ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਛੋਟੇ ਕੋਲੋਂ ਨਵੇਂ ਮੁੰਡੇ ਜੇ ਖਾਂਦੇ ਕਰੇਚਰ ਜਾਂ ਤਾਂ ਨਹੀਂ ਹੈ ਇੱਕ ਅੱਧਾ
ਅਸੀਂ ਨਹੀਂ ਹੈਗੇ ਜੇ,
ਨਾ ਨਾ, ਆਪਾਂ ਤਾਂ ਵੈਸ਼ਨੂੰ ਬੰਦੇ
ਹੈ।
ਹੁਣ ਤਾਂ ਕਹਿਤਾ ਅਸੀਂ ਨਹੀਂ ਇਹ ਜਿਹੇ।
ਆ, ਦੁਬਾਰਾ ਨਾ ਲੈ ਲਈ ਉਰੇ।
ਉਹ ਨਹੀਂ, ਸਾਰੀ ਦੁਨੀਆ ਹੀ ਖਾਈ ਜਾਂਦੀ ਹੋਰ।
ਨਾ ਨਾ ਨਾ
ਅਸੀਂ ਤਾਂ ਨਹੀਂ ਖਾਂਦੇ,
ਉਹ ਕਿਹੜਾ ਨਸ਼ਿਆਂ ਚ ਆਉਂਦਾ, ਉਹ ਤਾਂ ਭੁੱਖ ਚ ਆਉਂਦਾ।
ਹਾਂ, ਉਹ ਤਾਂ ਭੁੱਖ ਵਾਸਤੇ ਆ, ਉਹ ਗੱਲ ਕਰਦੇ ਕਈ।
ਆਪਾਂ ਨਹੀਂ ਖਾਂਦੇ।
ਨਾ ਨਾ ਨਾ,
ਚਲੋ ਭਾਈ ਚੰਗਾ ਬਚੇ ਹੋ।
ਜੇ ਅਸੀਂ ਨਸ਼ਾ ਕਰਦੇ ਹੁੰਦੇ ਆਹ ਕੋਠੀ ਥੋੜੀ ਖੜੀ ਕਰਦੇ।
ਹਾਂ, ਤੇ ਕੋਠੀ ਥੋੜੀ ਬਣੇ ਨਾ ਕੋਈ ਤੇਰੇ ਵਾਂਗੂ ਜ਼ਮੀਨ ਵੇਚ ਕੇ ਭੁੱਕੀ ਵੇਚਦੇ ਹੁੰਦੇ
ਹਾਂ ਹਾਂ,
ਜੇ ਨਹੀਂ ਕਰਦੇ ਫਿਰ ਕੀ ਲੰਨ ਪੱਟ ਤੇ ਜੇ ਕਰੀ ਜਾਂਦਾ ਹੋਈ
ਆ। ਭਾਈ ਵਧੀਆ ਕੋਠੀ ਮੈਂ ਤੂੰ
ਆਹ ਦੇਖ ਹਾਂ
ਤੇ ਦੁਨੀਆ ਨਹੀਂ ਪਾਈ ਆ ਭਾਈ ਦੀ ਫੁੱਦੀ, ਤੁਸੀਂ ਲੈ ਜੀ ਪਾ ਲਈ।
ਤੇਰੇ ਕੋਲੇ ਹੈਗਾ। ਹਾਂ, ਅਸੀਂ ਤਾਂ ਆਪਦੇ ਉਹਦੇ ਕੰਮ ਦੇ ਸਿਰ ਤੇ ਪਾਈ ਆ, ਖੇਤੀ ਸਿਰ ਤੇ।
ਹਾਂ,
ਆਹ ਪਾਈ ਆ ਭੈਣ ਦਾ ਫੁੱਦਾ, ਐਵੇਂ ਮਰੀ ਜਾਂਦੇ ਆ
ਤਾਂਹੀਓ ਭੈਣ ਦੀ ਬੁੱਧੀ ਜੋੜੀਆਂ ਲਵਾਈ ਬੈਠਾ।
ਜੋੜੀਆਂ ਵੀ ਲੱਗ ਜਾਣਗੀਆਂ।
ਯਾਰ। ਅਸੀਂ ਆਥਣ ਨੂੰ ਪਾਜ ਗਏ ਜੀ, ਕੀਟ ਦੀ ਗੱਲ ਆ, ਵੀਹ ਹਜ਼ਾਰ ਇੱਟ ਨੂੰ
ਆ ਪਤਾ ਤੇਰਾ ਪਤਾ ਪਹਿਲਾਂ ਵੇਚ ਵੇਚ ਕੇ ਸਾਰੀ ਖਾ ਗਿਆ, ਹੈ ਨਹੀਂ ਤੇਰੇ ਕੋਲ
ਹਾਂ,
ਹੁਣ ਐ
ਮਰੀ ਜਾਂਦਾ।
ਨਸ਼ਾ।
ਦੱਸ ਵੀ ਕਿੰਨੀ ਖਾਧੀ ਆ?
ਹੁਣ
ਛੱਡ ਗਏ ਹੁਣ ਤਾਂ ਛੀ।
ਆਹ ਬਸ ਰਹਿਣ ਦੇ।
ਪਤਾ ਹੀ ਹੈ।
ਇਹ ਕਈ ਗੱਲਾਂ ਹੁੰਦੀਆਂ ਸ਼ਿਰਾ, ਮੈਂ ਤੈਨੂੰ ਤਾਂ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਕਿ ਨਹੀਂ?
ਹਾਂ,
ਹਾਂ,
ਘੋਰੀ ਕਰਤੇ ਉਹ ਤਾਂ ਨਸ਼ੇ ਨੇ ਨਾ।
ਉਹ ਹੀ ਜਾਂਦਾ ਜਦੋਂ ਖਾਈ ਜਾਂਦੇ ਆ ਭਾਈ, ਲੱਗ ਜਾਂਦਾ ਹੱਡਾਂ ਨੂੰ।
ਹਾਂ, ਇਹ ਤਾਂ ਗੱਲ ਹੈ।
ਹਾਂ,
ਹੋਰ
ਵਧੀਆ,
ਹੋਰ ਕੀ ਲੌੜਾ ਮੇਰੇ ਕੋਲੇ, ਹੋਰ ਕੀ ਹੁੰਦਾ ਹੋਰ?
ਚੱਲ ਠੀਕ ਹੈ।
ਮੈਨੂੰ ਤਾਂ ਲੱਗਦਾ ਉਹ ਮਰੀ ਜਾਂਦੇ ਭਕਾਈ ਡੱਕੇ ਲੱਗਦੇ ਜਾਂ ਗੋਲੀ ਹਸਪਤਾਲ ਦੇ ਗੋਲੀਆਂ
ਹਾਂ, ਰੱਖਾਂ ਕੋਈ ਨੀ।
ਕੀ ਕਹਿੰਦਾ ਇਹ?
ਖਾਂਦੇ ਹੈਂ।
ਇਹ ਤਾਂ ਕਹਿੰਦੇ ਵੀ ਤਾਂ ਰਹਾਂਗੇ ਕਿ ਚੱਲਾਂਗੇ, ਮੈਂ ਕਿਹਾ ਦੇਖਦੇ ਆਂ।
ਵਗ ਜਾਓ, ਇੱਥੇ ਕੁਛ ਨਹੀਂ ਰਹਿਣ ਨੂੰ ਸੋ
ਮੈਂ ਕਿਹਾ ਦੇਖਦੇ ਆਂ ਹਜੇ ਵੀ ਕੀ ਗੱਲਬਾਤ ਆ।
ਬਾਗ ਜੋ, ਇਹ ਤਾਂ ਦਿਨ ਖੜਾ ਚੰਗੇ ਰਹੋਗੇ, ਇੱਥੇ ਕੀ ਆ, ਅਸੀਂ ਆਪ ਦੋਨੇ ਜਣੇ ਆ।
ਟਾਈਮ ਨਾਲ ਵਗ ਜਿਓ। ਇੱਥੇ ਕੀ ਆ, ਤਾਂ ਭੁੱਖੇ ਮਰੀ ਜਾਂਦੇ।
ਉਹ ਬਾਹਲੇ ਚਿਰ ਬਾਅਦ ਆਏ, ਮੋਹ ਬਾਹਲਾ ਆਉਂਦਾ ਕੰਜਰਾਂ ਦਾ, ਹੋਰ ਕੀ ਕਰੀਏ।
ਨਾ ਅੱਜ ਦਾ ਬਾਬਾ ਦਾ ਇੱਥੇ ਰਹਾਂਗੇ ਕਹਿ ਦਿਨ ਬਾਬਾ।
ਉਹ ਮੋਹ ਕਾਹਦੇ, ਭੁੱਖੇ ਨੰਗੇ ਉਰੇ ਆ ਗਏ।
ਮਿਲ ਕੇ ਚੱਲਾਂਗੇ ਮੇਰੇ ਵਾਲੀ ਭਰਜਾਈ ਨੂੰ ਆਉਣ ਵਾਲੀ ਇਹਨਾਂ ਦੀ ਬੇਬੇ ਬਾ।
ਹਾਂ,
ਚੱਲ ਚੰਗਾ, ਮੈਂ ਤਾਂ ਖੇਡ ਕੇ ਆਉਣਾ ਇਹਨਾਂ ਨੂੰ
ਖੇਲਿਆ
ਖੇਡੇ ਖੇਡੇ
ਬੁਲਾਉਂਦੇ
ਖੇਲਿਆ।
ਵਗ ਜਾ ਜਾਈ ਕਰਤੂਤਾ
ਬਾਗ ਜਾ ਜਾ
ਆਉਂਦਾ ਦੋ ਇਹਨਾਂ ਨੂੰ, ਇਹ ਤਾਂ ਭੁੱਖੇ ਉਰੇ ਆ ਗਏ ਸਾਰੇ।
ਆ ਜੀ।
ਵਗ ਜਾ।
ਨਾਲ ਨਾਲ ਚੰਗਾ ਤਾਇਆ,
ਚੰਗਾ ਸ਼ੇਰਾ ਚੰਗਾ, ਅੱਜ ਤਾਂ ਇੱਥੇ ਹੀ ਆ ਮੈਂ।
ਨਾ ਨਾ ਟਾਈਮ ਨਾਲ ਭੇਜ ਦੇ ਇਹਨੂੰ ਯਾਰ। ਚੰਗਾ।
ਕੋਈ ਨਾ, ਮੈਂ ਆਪੇ ਦੇਖ,
ਕੋਈ ਨੀ ਕੋਈ ਨੀ, ਖੇਡਿਆ ਤੂੰ ਅੱਠ ਅੱਜ ਕਰਦੇ ਖਾਣ ਪੀਣ ਮਸਾਂ ਆਏ ਆ ਕੰਜਰੇ।
ਕੋਈ ਨਾ ਕਰ ਦਾਂਗੇ। ਹੋਰ ਦੱਸ।
ਸਾਈਕਲ ਜਾਂ ਕਿੱਧਰ ਖੜਾ? ਪਰ ਖੂਹੀ ਖਾਈ ਪਟਾਉਣੀ ਹੋਊ ਹਨਾ, ਕੋਈ ਖੂਹੀਆਂ ਵਾਲੇ ਆਏ ਹੋਣਗੇ, ਹੁੰਦੇ ਆ ਕੋਈ ਕਰਦੇ ਹੋਣਗੇ ਕੋਈ ਗੱਲਬਾਤ। ਉਹ ਬਾਹਲਾ ਟਾਈਮ ਹੋ ਗਿਆ, ਮੈਂ ਕਿਹਾ ਪਤਾ ਲੈ ਕੇ ਆਈਏ। ਢਿੱਲੀ ਆ, ਮੁੜ ਕੇ ਲਾਂਭਾ ਦੇਣਗੇ।
ਪਾਲੇ ਚਾਹ ਪਾਣੀ ਦਾ ਨਾਮ ਹੀ ਉਹ ਭੈਣ ਦਾ ਲੰਨ ਜਾ ਕਿੱਧਰ ਆ ਗਏ।
ਚਾਹ ਪਾਣੀ ਪਿਆਵਾਂਗੇ। ਉਹ ਮਾਸੜ ਆ ਗਿਆ ਕਿ?
ਉਹ ਕਿਵੇਂ ਆ ਸ਼ਰਾ?
ਵਧੀਆ, ਸਤਿ ਸ਼੍ਰੀ ਅਕਾਲ ਮਾਸੜ।
ਮੇਰਾ ਨਿਸ਼ਾਨੀ ਕਿਵੇਂ ਆ?
ਠੀਕ ਆ।
ਹੁਣ ਠੀਕ ਆ?
ਹਾਂ, ਅੱਗੇ ਨਾਲ ਤਾਂ ਫਰਕ ਹੈ ਮਾੜਾ ਮੋਟਾ।
ਓਏ ਤੂੰ ਕਿੱਧਰ ਬੈਠਾ ਓਏ?
ਅਸੀਂ ਤਾਂ ਪਾਸੋਂ ਆ ਬਾਈ।
ਤੂੰ ਜਾਣਦਾ ਇਹਨਾਂ ਨੂੰ?
ਓਏ ਚੰਦ ਨਹੀਂ
ਨਾ ਵੀ ਅਸੀਂ ਤਾਂ ਪਾਸੋਂ
ਹਾਂ, ਮੇਰਾ ਤਾਈ ਆ, ਤਾਇਆ ਮੇਰਾ।
ਆ, ਇੱਧਰ ਕਿੱਧਰ ਭਾਈ ਬੈਠਾ ਇਹਨਾਂ ਨੂੰ? ਓਏ ਜਿੰਦਾ
ਬੜੇ ਥੱਪੜ ਅਸੀਂ ਤਾਂ ਪਾਸੋਂ ਆ ਬਾਈ।
ਆਏ ਕਿਉਂ ਇਕੱਠਾ ਹੋਈ ਜਾਂਦਾ?
ਓਏ ਬ ਆਏ ਕੋ ਪੱਟ ਉਹ ਬੰਟਾ ਪਾ ਓਏ ਤੇਰੇ ਕੰਜਰ ਦਿਆ।
ਹਾਂ, ਬਹੁਤ ਆਏ ਕੋ ਲੁਕੀ ਨਾ
ਉਹ ਬਾ ਓਏ ਤੇਰੇ ਪੜਾਉਣਿਆ, ਤੂੰ ਇੱਥੇ ਓਏ।
ਓਏ ਅਸੀਂ ਤਾਂ ਦੇਖਦੇ ਸੀ ਵੀ ਪਛਾਣਦਾ ਕਿ ਨਾ।
ਜੋ ਕੀ ਦੇਖਦੇ ਸੀ?
ਫੁੱਫੜਾ ਤੇਰਾ
ਅੱਛਾ ਫੁੱਫੜ ਆ, ਸਤਿ ਸ੍ਰੀ ਅਕਾਲ
ਸੁਣਦਾ।
ਉਹ ਛੱਪ ਗਏ ਨਹੀਂ,
ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਾਈਕਲ ਲਿਆਂਦਾ ਸੀ।
ਹਾਂ।
ਡਿੱਗ ਨਾ ਪਈ।
ਵਾਹ ਓਏ ਤੇਰੇ, ਹੋਰ ਠੀਕ ਆ ਪਰਿਵਾਰ?
ਹਾਂ, ਠੀਕ ਹੈ।
ਤੂੰ ਕੰਜਰ ਦੇ ਇੱਥੇ ਓਏ?
ਕਿਉਂ, ਕੀ ਗੱਲ? ਮੇਰੀ ਸਾਲੀ ਹੈ ਤਾਂ ਕਿ ਤੂੰ ਕਿਤੇ ਤੂੰ ਇੱਧਰ ਕਿਵੇਂ?
ਤੇਰੀ ਸਾਲੀ ਕਿਹੜੇ ਸਾਡੀ ਸ਼ਕੀਰੇ ਮਾਛੀ ਦੇ ਪੋਤੇ ਆ।
ਇਹ ਮਾ- ਮਾਸੜ ਹੈ ਮੇਰਾ ਇਹ।
ਤੇਰੀ ਗੱਲ ਤੋਂ ਮੇਰਾ ਮਾਥੋਂ ਲੱਗਦਾ ਮੈਂ।
ਅੱਛਾ,
ਹੋਰ।
ਹੋਰ।
ਉਹ ਤਾਂ ਯਾਰ ਮਤਲਬ ਆ ਤਾਈ ਗੇਬੋ ਦੀਆਂ ਕੁੜੀਆਂ ਦਾ ਦੋ ਭੈਣਾਂ ਨੇ, ਇੱਕ ਤਾਂ ਮੇਲਾ ਮਿਰਜਿਆਂ ਨੇ ਆ।
ਹਾਂ।
ਇੱਥੇ ਫਿਰ ਕਿਵੇਂ
ਤੇ ਇੱਥੇ ਚ- ਚ- ਸਾਲੀ ਹੈ ਮੇਰੀ।
ਸਾਲੀ? ਯਾਰ ਮੈਂ ਤਾਂ ਮੰਨਦਾ ਨਹੀਂ, ਉਹਦਾ ਦੋ
ਮਤਲਬ ਉਹੀ ਵਿੱਚ
ਇੱਥੇ ਬਾਂਦਰੀ ਸਾਲੀ ਹੈ ਮੇਰੀ।
ਭੈਣਾਂ ਕਿਹੜੇ ਕਿਹੜੇ ਲੁੱਟ ਬਣੀ ਇੱਥੇ ਸਾਲੀ?
ਕਿਵੇਂ?
ਉਹ ਤਾਂ ਕੁੜੀ ਮਿਰਜਿਆਂ ਨੇ ਵਿਆਹੀ ਤੇਰੀ।
ਉਹ ਮੇਰੀ ਘਰ ਦੀ ਨਹੀਂ, ਭੂਆ ਦੀ ਕੁੜੀ ਹੈ।
ਅੱਛਾ ਐ ਕਹੇ ਫਿਰ।
ਹਾਂ ਹਾਂ।
ਹਾਂ।
ਓਏ ਉਹ ਨਹੀਂ ਹੈਗੀ ਉੱਥੋਂ ਵਾਲੀ
ਹੋਰ ਠੀਕ ਠਾਕ ਹੋ ਮਾਸੜ?
ਜਗਮੇਲੋ?
ਹਾਂ।
ਜਗਮੇਲੋ ਠੀਕ ਆ, ਜਗਮੇਲੋ ਦੀ ਕੁੜੀ ਐ ਇੱਥੇ।
ਆ ਹੁਣੀ ਆਏ ਸੀ ਤੇਰੇ ਅੱਗੇ ਅੱਗੇ।
ਫੇਰ ਤਾਂ ਆਪਦੀ ਪਰਿਵਾਰ ਆ।
ਹੋਰ।
ਵਾਹ ਓ ਤੇਰੀ,
ਓਏ ਤੇਰਾ ਖੂਹੀ ਗਾਈ ਪਟਾਉਣੇ ਹੋ?
ਕੋਈ ਤਾਂ ਨਹੀਂ, ਉਹ ਮਿਲਣ ਆ ਗਿਆ, ਤਾਇਆ ਲੱਗਦਾ ਸਾਡਾ ਇਹ।
ਉਹ ਮੈਂ ਕਿਹਾ ਉਹ ਸਾਈਕਲ ਜਾਂ ਤੇ ਉਹ ਖੜਾ ਛੱਪੜ ਜੀ ਪਈ ਸੀ।
ਉਹਦਾ ਸਾਡਾ ਸਾਈਕਲ
ਇਹਨਾਂ ਦਾ ਹੀ ਆ।
ਆਹ ਕੰਮ ਕਰਨ ਲੱਗ ਗਿਆ।
ਕਿਉਂ?
ਉਹ ਭੈਣ ਦਾ ਲੰਨਾ, ਕੋਈ ਕੰਮ ਛੱਡ ਵੀ ਦੇ।
ਓਏ ਨਹੀਂ ਕਾਨੂੰ, ਉਹ ਤਾਂ ਨਾਕਾ ਜਿਹਾ ਸੀਗਾ ਯਾਰ।
ਕਿਉਂ ਬੇਇੱਜ਼ਤੀਆਂ ਕਰਾਉਂਦਾ ਫਿਰਦਾ ਰਿਸ਼ਤੇਦਾਰੀਆਂ 'ਚ? ਕਿਤੇ ਤਾਂ ਰਹਿ ਜਾਣ ਦੇ।
ਓਏ ਇਹਨਾਂ ਨੂੰ ਕੋ ਕਹੀ ਜਾਂਦਾ ਯਾਰ, ਨਾਕਾ ਸੀਗਾ ਉੱਥੇ ਰਾਹ 'ਚ
ਕਹੀ ਜੰਨਾ। ਹੂੰ।
ਅੱਛਾ।
ਤੇ ਮੈਂ ਕਿਹਾ ਨਾ ਇਹਨਾਂ ਨੂੰ ਚਮੱਕੀ ਦਿਆ ਕਰਾਂਗੇ ਅਸੀਂ ਸੱਬਲ ਤੇ ਉਹ ਢਾਲੇ ਰਾਤ ਨੂੰ।
ਅੱਛਾ। ਐਂ ਦਾ ਬੰਦਾ ਭੁੱਕੀ ਨੂੰ ਪੈਸੇ ਹੁਣ ਖੂਹੀਆਂ ਪੱਟਣ ਲੱਗ ਗਿਆ।
ਵੀ ਅਗਲੇ ਨੂੰ ਪਤਾ।
ਕਾਹਨੂੰ ਮੈਂ ਕਿਹਾ ਜੀ ਪੁੱਛਿਆ ਤਾਂ ਕਹਿੰਦੇ
ਹਾਂ।
ਇਹ ਤਾਂ ਇੱਕ ਪਤਾ ਨਹੀਂ ਲੱਗਦਾ, ਐਂ ਤੁਰੇ ਫਿਰਦੇ ਆ, ਹੋਰ
ਟੱਟੀ ਪੜਦੇ ਆ।
ਅੱਛਾ।
ਕੀ।
ਕੰਜਰ ਦਾ ਤੂੰ ਬਣਾਉਂਦਾ ਕੀ ਫਿਰਦਾ ਤੇਰਾ?
ਉਹ ਮੈਂ ਤਾਂ ਮੇਰੀ ਸਾਲੀ ਢਿੱਲੀ ਦਾ ਪਤਾ ਲੈਣਾ, ਮੈਂ ਐਸਜੀ ਦੇਖਣਾ ਸੀ।
ਅੱਛਾ ਚਲੋ ਹੁਣ ਤੇ ਹੀ ਆ ਭਾਈ।
ਇੱਥੇ ਲਵੇ ਪਿੰਡ।
ਅੱਛਾ ਅੱਛਾ,
ਮਿਲ ਗਈ ਮੈਂ
ਮੈਂ ਇਸ ਤਾਂ ਨਹੀਂ ਮਿਲੀ, ਮੈਂ ਫਿਰ ਜਾ ਹੀ ਅੱਗੇ ਕੋਲੇ ਆਏ ਆ।
ਨਹੀਂ ਪਰਦੇ ਮੈਂ ਤਾਂ ਆਪ ਡਿੱਕੀ ਜਾਂਦਾ, ਵਿਚਾਰੀ ਗਈ ਹੋਈ ਆ ਪਾਸੇ ਕਹਿੰਦੇ।
ਅੱਛਾ। ਆਉਣ ਵਾਲੀ ਆ, ਮੈਂ ਵੀ ਫੋਨ ਲਾਇਆ ਸੀ।
ਦਵਾਈ ਦਵਾਈ ਲੈਣ ਗਈ ਹੂੰ।
ਹਾਂ, ਆਉਣ ਵਾਲੀ ਉਹ ਮਿਲ ਕੇ ਜਾਵਾਂ ਬਾਹਲਾ ਕਰ।
ਤੂੰ ਕੀ ਮਿਲ ਕੇ ਜਾਣਾ?
ਕਿਉਂ ਬਾਹਲਾ ਕਰਦੀ ਆ ਮੇਰਾ ਤਾਂ ਭਰਜਾਈਆਂ ਦੀ ਥਾਂ।
ਆ ਜਾ, ਜਾਓ ਸ਼ਹਿਰਾਂ ਨਹੀਂ ਤਾਂ ਕਰਦੀ ਐ ਤੇਰਾ, ਮੇਰੀ ਸਾਲੀ ਐ।
ਵਾਹ ਓਏ ਮੇਰੇ ਭਰਜਾਈਆਂ ਦੀ ਥਾਂ ਮਾਛੀ ਦੀ ਨੂੰ ਆ ਯਾਰ, ਮਰੀ ਜਾਂਦਾ।
ਉਹ ਐ ਕਿਉਂ ਕਰੀ ਜਾਂਦੇ ਯਾਰ?
ਮੂੰਹ ਐ।
ਆਉਣ ਵਾਲੀ ਆ, ਮੈਂ ਫੋਨ ਕੀਤਾ ਸੀ।
ਲੈ
ਸ਼ਹਿਰਾਂ ਨੂੰ ਨਾ ਵੜਨ ਮੁੜਨ ਦਿਆ ਕਰੇ, ਨਸ਼ਾ ਵੇਚਦੇ ਆ।
ਵਾਹ
ਅੱਛਾ।
ਹਾਂ, ਮੈਂ ਨਹੀਂ ਵੜਨ ਦਿੰਦਾ।
ਤੇਰੇ ਤੂੰ ਹੀ ਯਾਰ।
ਉਹ ਤਾਇਆ, ਮੈਂ ਕਹਿੰਦਾ ਤੁਸੀਂ ਜਾਓ ਹੁਣ ਬਹੁਤ।
ਹਾਂ
ਕਿਉਂ
ਹੋਰ।
ਹਾਂ।
ਇਹਦੀ ਭੈਣ ਚੋਦੀ ਉਂਗਲਾਂ ਲਾਉਂਦਾ ਕਰ, ਕੀ ਉਂਗਲਾਂ ਲਾਈ ਜਾਂਦਾ ਓਏ ਤੂੰ?
ਮੈਂ ਕਾਹਦੀਆਂ ਉਂਗਲਾਂ ਲਾਤੀਆਂ?
ਓਏ ਉਂਗਲਾਂ ਕਾਹਦੀਆਂ, ਤੁਸੀਂ ਜਾਓ ਯਾਰ ਹੁਣ।
ਫਿਰ ਇਹ ਤੈਨੂੰ ਕਹੀ ਜਾਂਦਾ ਕਰਨੀ, ਤੂੰ ਕਹਿੰਦਾ ਜਾਓ।
ਕਿ ਮੈਂ ਇਹਨੂੰ ਕੀ ਕਿਹਾ?
ਸਾਡੀ ਛਕੀਰੇ ਤੇਰਾ ਮਤਲਬ ਕੀ ਯਾਰ?
ਇਹ ਕਹਿੰਦਾ
ਕਾਹਦੀ ਸਕੀਰੀ ਤੇ ਮੈਂ ਨਹੀਂ ਪਤਾ, ਬਿੰਦੂ ਨੂੰ ਮਗਰ ਪੁਲਿਸ ਆ ਜੀ, ਲੁਕਿਆ ਬੈਠਾ ਇੱਥੇ।
ਪੁੱਛ ਨੂੰ ਸੀ ਮਾੜਾ ਕੰਮ ਕਰਦੇ ਆ ਕੋਈ?
ਹਾਂ ਹਾਂ
ਇਹ ਕਹਿੰਦਾ ਨਸ਼ਾ ਵੇਚਦੇ ਹੋ।
ਕਾਹਨੂੰ ਯਾਰ ਐਵੇਂ ਮਰੀ ਜਾਂਦਾ, ਤਾਂ
ਨਾ ਨਾ।
ਹਾਂ, ਇਹ ਵੀ ਪਹਿਲਾਂ ਵੇਚਦੇ ਸੀ।
ਪਹਿਲਾਂ ਵੇਚਦੇ ਹੁੰਦੇ ਸੀ, ਹੁਣ ਤਾਂ ਮਾੜਾ ਮੋਟਾ।
ਅੱਜ ਜਾਂ ਤਾਂ ਇਹ ਲੈਣ ਆਇਆ ਜਾਂ ਕਿਸੇ ਨੂੰ ਦੇਣ ਆਇਆ।
ਹਾਂ।
ਕਾਹਨੂੰ ਯਾਰ
ਹਾਂ, ਕਾਹਦੀ ਤਲਾਸ਼ੀ ਲੈ ਲਓ।
ਯਾਰ ਸਾਡੀ ਤਲਾਸ਼ੀ ਲੈ ਲਓ ਚਾਹੇ, ਉਹ ਹੀ ਮਰੀ ਜਾਂਦੇ ਹੋ। ਅੱਜ ਤਾਂ ਗੱਲ ਖਾਲੀ ਹੈ, ਗੱਲ ਕਰ।
ਹਾਂ, ਚੱਕ ਲਿਆ ਸਾਈਕਲ, ਧਰ ਲੀਆਂ ਲਾਸਾਂ, ਬਹੁਤ ਸੋਹਣਾ ਲੱਗਦਾ ਹੈ।
ਸਾਡੇ ਕੋਲ ਤਾਂ ਆਪਦੇ। ਓਏ ਉਹ ਤਾਂ ਗੱਲ ਯਾਦ ਆ ਗਈ ਮਾਛੀ ਕਰਕੇ, ਮੈਂ ਕਿਹਾ ਚੱਲ ਜਾਇਆ ਅੱਜ ਯਾਰ।
ਹਾਂ, ਜਾਏਗੇ।
ਇਹ ਤਾਂ ਉਦੋਂ ਵਿਚਾਰੇ ਛੋਟੇ ਛੋਟੇ ਸੀ, ਅੱਜ ਅੱਜ ਮੈਂ ਹੈਂ
ਐ ਐ ਕਾ ਗੱਲ ਸੁਣ, ਕੀ ਕੀ ਭਾਅ ਪੈਂਦਾ ਲੈਣਾ ਖੂਹੀ ਦਾ?
ਖੂਹੀ ਯਾਰ ਊਂ ਪੱਟਣ ਦੀ ਸਲਾਹ ਤਾਂ ਹੈ ਨਹੀਂ, ਕੋਈ ਗਾਹਕ ਹੈਗਾ ਇੱਕ ਅੱਧੀ ਕੱਢ ਕੱਢ ਦਿਆਂਗੇ ਵਿੱਚ ਦੀ,
ਆਪਣੀ ਪੱਟਣੀ ਐ। ਦੋ ਪੱਟਣੀਆਂ, ਇੱਕ ਨੌਰੇ ਚ ਕੁਰਾਂ।
ਫਿਰ ਉੱਥੇ ਹੀ ਪਾ ਚੱਲਦੇ।
ਕੱਢ ਦਿਆਂਗੇ ਨਾ, ਕੱਢ ਦਿਆਂਗੇ ਇੱਕ ਅੱਧੀ।
ਕੱਢ ਦਾਂ ਕੱਢ ਦਾਂ।
ਭਾ ਬੰਤਾ
ਭਾ ਤਾਂ ਮਤਲਬ ਵੀ
ਤਿੰਨ ਸੌ ਤਿੰਨ ਸੌ ਫੁੱਟ, ਤਿੰਨ ਸੌ ਫੁੱਟ ਵੀ ਇੱਕ ਫੁੱਟ ਦਾ ਤਿੰਨ ਸੌ, ਤਿੰਨ ਸੌ।
ਠੀਕ ਹੈ, ਇੱਕ ਫੁੱਟ ਦਾ ਤਿੰਨ ਸੌ, ਤਿੰਨ ਸੌ ਕਿੰਨਾ ਹੁੰਦਾ?
ਹਾਂ, ਸੌ ਸੌ ਦੇ ਤਿੰਨ ਨੋਟ, ਸੌ ਸੌ ਦੇ ਤਿੰਨ ਨੋਟ।
ਉਹ ਸੌ ਸੌ ਤਿੰਨ ਬਹੁਤ ਆ ਫਿਰ ਤਿੰਨ ਹੈ ਨਾ।
ਵਾਧੂ ਵਾਧੂ।
ਇਹ ਭਾਈ ਸਾਡਾ ਹੈਗਾ ਮਾਸਟਰ ਵੀ ਤਾਂ ਦੋ ਸੌ ਘੱਟ ਪੰਜ ਸੌ ਨੂੰ ਫੁੱਟ,
ਦੋ ਸੌ ਘੱਟ ਤਿੰਨ ਸੌ ਨੂੰ ਫੁੱਟ।
ਪੰਜ ਸੌ ਨੂੰ ਫੁੱਟ।
ਹਾਂ,
ਹਾਂ ਤੈਨੂੰ
ਮੈਂ ਨਹੀਂ ਪਟਾਉਂਦਾ
ਹੋਰ
ਸਾਰੀ ਦੁਨੀਆ ਲੈ ਆਊ,
ਸਾਰੀ ਦੁਨੀਆ।
ਆਹੀ ਚੱਲਦਾ ਹਿਸਾਬ ਕਿਤਾਬ।
ਮਹਿੰਗਾ ਲਾਉਂਦੇ ਆ ਨਾ।
ਮਾਰਾਂਗੇ ਵੀ ਚੋਏ ਤੇ ਤੈਨੂੰ ਵੀ ਗੱਲ ਦੱਸਦਾ,
ਆਹ ਭੈਣ ਦੀ ਫੁੱਦੀ ਮਾਰੇਗਾ ਜੋ ਸੌ ਰੁਪਿਆ ਫੁੱਟ ਚੱਲਦਾ, ਪੱਟਣੀ ਪੱਟਦੇ ਨਹੀਂ ਕੋਈ ਕੰਮ ਕਰਾਦਾ।
ਸੌ ਰੁਪਇਆ ਫੁੱਟ।
ਸੌ ਦਾ ਬਾਲਾ ਥੋੜਾ।
ਹਾਂ
ਤੂੰ ਐਂ ਕਰ ਜਾ,
ਐਵੇਂ ਥ- ਥੱਲੇ ਉਤਰਾਂਗੇ ਭੈਣ ਦੀ ਬੁੱਧੀ ਲਿਬੜਾਂਗੇ।
ਹੂੰ
ਨਹੀਂ ਚੱਲਦਾ ਤਾਂ ਕਰ ਇੰਨਾ ਕੀ ਮਾੜਾ ਦੂਰ ਚੱਲ ਜਾ, ਤੇਰੇ ਨਾਲ ਆਪਦਾ ਪਰਿਵਾਰ ਦਾ ਪ੍ਰਾਹੁਣੇ
ਡੂਢ ਸੌ ਕਰ
ਹੂੰ ਤਾਂ ਹੀ ਤਾਂ ਪਰਿਵਾਰ ਕਰਕੇ ਤੂੰ ਕਹਿੰਦਾ ਵੀ ਪੰਜਾਹ ਚ ਪੱਟਦੇ, ਕਾਹਦਾ ਤੂੰ ਪਰਿਵਾਰ ਹੈ?
ਵਾਲੀ ਗੱਲ ਆ ਦੇਖ। ਉਹ ਉਹ ਤਾਂ ਤੇਰੇ ਨਾਲ ਛੀ ਜਾਂਦੇ ਆ, ਚੱਲ ਐਂ ਕਰ, ਤੂੰ ਕਰ ਛੀ ਵੀ ਹਾਂ ਕਰ ਜਾ, ਨਿਬੜੀ ਗੱਲ।
ਹੂੰ ਹੂੰ ਛੀ ਵੀ ਹਾਂ ਕਿਵੇਂ?
ਛੀ ਵੀ ਹਾਂ ਤੇ ਫੁੱਟ
ਡੂਢ ਸੌ ਨੂੰ ਫੁੱਟ।
ਛੀ ਵੀ ਹਾਂ।
ਛੀ ਵੀ ਹਾਂ ਕੀ ਹੁੰਦਾ?
ਛੀ ਵੀ ਆ
ਓਏ
ਛੀ
ਕੀ?
ਵੀਹ ਤੇ ਸੌ, ਵੀਹ ਤੇ ਸੌ,
ਹਾਂ
ਆਹ ਇੱਕ ਸੌ ਵੀਹ।
ਇੱਕ ਸੌ ਵੀਹ ਨੂੰ ਫੁੱਟ ਜਾਂ ਨਿਬੜ ਗਈ ਗੱਲ, ਠੀਕ ਹੈ।
ਚੱਲ ਫਿਰ ਸਹੀ ਹੈ। ਐਂ ਕਰ, ਜਿੰਨਾ ਚਿਰ ਮੈਂ ਪਾਣੀ ਨਹੀਂ ਆਉਂਦਾ ਪ- ਪੱਟਣੋਂ ਨਹੀਂ ਹਟਾਉਂਦਾ। ਹਾਂ,
ਪਾਣੀ ਆਜੂ ਯਾਰ, ਭਾਵੇਂ ਦੀ ਮੂਤ ਕੇ ਲਾਉਣਾ ਪਏ ਪਾਣੀ।
ਐ ਕਿ ਮੂਤ ਕੇ ਆਏ।
ਉਹ ਨਹੀਂ, ਮੈਂ ਗੱਲ ਕਰਦਾ ਵੀ
ਇਹ ਕੀ ਮਤਲਬ
ਹਾਂ,
ਭਾਵੇਂ ਦੀ ਮੂਤੀ ਪਾਣੀ ਸਿੱਧਾ ਚੋਏ ਚ ਵੱਜੂ ਬਰੇ।
ਮੇਰੀ ਗੱਲ ਤੀਹ ਫੁੱਟ ਖੂਹੀ ਕਰਨੀ ਪਊ, ਬਰੇਤੀ ਕੱਢਣੀ ਪਊ।
ਜੇ ਭਾਈ ਵਿੱਚ ਰਹਿ ਕੇ ਲਿਖ ਲਿਖਿਆ ਕਰਾਂਗੇ ਬੰਦਾ
ਕਾਹਦਾ ਲਿਖ ਲਿਖਿਆ ਲੈ?
ਹਾਂ, ਇਹਦਾ ਲੈ।
ਬੰਦਾ ਤੈਨੂੰ ਪਊ ਫਿਰ ਇਹ ਗੱਲ ਐਡੀ ਡੂੰਘੀ ਰੱਖ ਨੀ ਵੀ
ਹਾਂ, ਬੰਦਾ ਪਊ।
ਹਾਂ,
ਕੱਲ ਨੂੰ ਵਿੱਚ ਰਹਿ ਜਗੇ।
ਤਿੰਨ ਹਜ਼ਾਰ ਤੁਹਾਡਾ ਤਿੰਨ ਪੈਂਤੀ ਸੌ ਮੰਨੇ ਖੂਹੀ ਦਾ ਬਣੂ ਕੰਜਰ ਦਾ, ਛੇ ਸੱਤ ਹਜ਼ਾਰ ਰੁਪਇਆ ਬਣਦਾ ਦੋ ਖੂਹੀਆਂ ਦਾ।
ਦੋ ਖੂਹੀਆਂ ਕੱਢ ਦਿਆਂਗੇ,
ਹੈਂ?
ਕੱਢ ਦਾਂਗੇ ਕੱਢ ਦਾਂਗੇ,
ਕੱਢ ਦਿਆਂਗੇ।
ਕਦੋਂ?
ਉਹ ਅੱਜ ਹੀ ਚੱਲ ਭਾਣੀ ਤੜਕੇ ਸੀ ਜਾਏਗਾ ਪਿੰਡ ਨੂੰ ਅੱਜ?
ਅੱਜ ਹੀ ਕੱਢ ਦਾਂਗੇ, ਅੱਜ ਹੀ ਚੱਲ।
ਲੈ ਹੀ ਜਾ
ਹਾਂ,
ਬਾ ਅੱਜ ਹੀ ਵਗ ਚੱਲਦੇ ਤੇ ਨਾਲ।
ਮਾਸੜਾ, ਨਾਲ ਹੀ ਲੈ ਜਾ ਇਹਨਾਂ ਨੂੰ।
ਅੱਜ ਹੀ ਕਰ। ਗਾਂ ਨਾ ਗੱਲ ਕਰੀ ਵੀ ਸਾਡੇ ਰਿਸ਼ਤੇ ਖੂਹੀ ਪਰ ਬਦਨਾਮੀ ਵੀ ਹੋ ਜਾਂਦੀ ਹੈ ਕਦੇ ਬਾਹਰੋਂ।
ਹਾਂ, ਊਂ ਕਾਹਨੂੰ ਕਿਸੇ ਨੂੰ ਪਤਾ ਹੈ।
ਗੱਲ ਹੀ ਨਾ ਕਰੇ, ਊਂ ਗੱਲ ਕਰਦੇ ਆ, ਗੱਲ ਹੀ ਨਾ ਕਰੇ ਬਸ ਕਰੇ ਊਂ ਜਾਣ ਪਛਾਣ ਜੀ ਆ।
ਹੂੰ, ਅੱਛਾ ਠੀਕ, ਚੰਗਾ,
ਹੈਂ, ਆ ਮੁੰਡਿਆਂ ਕੋਲੇ ਵੀ ਨਾ ਬਾਹਲੀ ਉਹ ਕਰੀ।
ਹੈਂ ਬਾਬਾ, ਜਿਹੜਾ ਆਪਾਂ ਇਹਨੂੰ ਕਿੱਲੋ ਦੇ ਕੇ ਜੋ ਪੁੱਛ
ਹੈਂ,
ਉਹ ਮਾਸੜਾ ਨਾਲ ਹੀ ਲੈ ਜੀ ਇਹਨਾਂ ਨੂੰ।
ਕੇ ਪਿਆ ਤੇਰੇ ਕੋਲੇ ਮਾੜਾ ਮੋਟਾ ਖਾਵਾ ਖਾਦ ਹੀ ਲੱਗਾਂਗੇ ਫਿਰ।
ਕੋਈ ਨਹੀਂ,
ਹਾਂ ਜੀ,
ਆਈ ਨਹੀਂ ਤੇਰੀ ਬੇਬੇ, ਭਲਾ ਟੈਲੀਫੋਨ ਹੀ ਲਾ ਲਾ ਯਾਰ।
ਪੁੱਛ ਚਰਾ ਨੂੰ ਲਾ ਕੇ ਫਿਰ ਮੈਂ ਵੀ ਜਾਊਂ।
ਨਹੀਂ ਮਿਲ ਕੇ ਜਾਗੇ ਯਾਰ।
ਹਾਂ, ਤੂੰ ਤਾਂ ਜ਼ਰੂਰ ਮਿਲ ਕੇ ਜਾਈਂ।
ਆਉਣ ਵਾਲੀ ਆ ਉਹ ਤਾਂ,
ਸਾਡਾ ਤਾਂ ਬੜਾ ਮੋਹ ਸੀ, ਇਹ ਛੋਟੇ
ਹੂੰ
ਆ ਬੱਸ ਆਉਣ ਵਾਲੀ ਆ, ਬੱਸ
ਛੋਟੇ ਹੁੰਦੇ ਨਾ
ਅੱਛਾ,
ਆਉਣਾ।
ਤੇ ਮਾਤਲ ਮੇਰੀ ਮਾਸੀ ਦਾ ਪੁੱਤ ਉਦੋਂ ਗੁਜ਼ਰ ਗਿਆ ਸੀਗਾ ਵਿਚਾਰਾ, ਤੇ ਬਾਹਲੀ ਹੋਣੀ ਸੀ ਮਲਕੀਤ ਕੌਰ ਨਾਲ ਤਾਂ ਬਾਹਲੀ।
ਹੂੰ ਹੂੰ ਤਾਂ ਹੀ ਗੇੜੇ ਮਾਰਦਾ ਹੈ। ਹੂੰ
ਤਾਂ ਨੀਰਾ ਚਾਰਾ ਤਾਂ ਪਾਉਂਦਾ ਰਿਹਾ ਚਲ ਵੀ ਬਥੇਰੀ ਕਾਹਨੂੰ ਪੁੱਛਦਾ ਵਿੱਕੀ ਕਦੇ
ਹੂੰ ਯਾਰੀ ਸਾਲੀ ਇਹ ਜੋ ਮਰੀ ਨਾ ਪਕਾਈ।
ਉਹ ਗੱਲ ਸਾ- ਸਾਡਾ ਫਿਰ ਪਰਿਵਾਰ ਦਾ ਸੀਗਾ ਨਾ, ਬੜੀ ਤਸੀ ਬੜਾ ਵਕਾਣੀ
ਹੂੰ ਹੋ ਪਿਆ ਨਹੀਂ।
ਉਹ ਭੈਣ ਦੀ।
ਕੀ ਬੋਲੀ ਜਾਂਦੇ ਹੋ?
ਹੈਂ, ਇਹਨੂੰ ਮੈਂ ਕਹਿੰਦਾ, ਮੈਂ ਕਿਹਾ ਸ਼ੇਰਾ ਤਾਂ ਛੋਟੇ ਛੋਟੇ ਹੀ, ਮੈਂ ਜਵਾਕ ਪਾਲੇ ਸੀ, ਮਹੀਨਾ ਮਹੀਨਾ ਰਹਿੰਦਾ।
ਕੀ ਬੋਲੀ ਜਾਂਦੇ ਹੋ? ਹਾਂ, ਇਹ ਤਾਂ ਹੈ ਤਾਇਆ, ਤੂੰ ਬਹੁਤ ਰਹਿ ਕੇ ਗਿਆ।
ਬਹੁਤ ਬਹੁਤ ਆ, ਦੇਖ ਲੈ ਇੱਥੋਂ ਤਾਈਂ ਪਹੁੰਚਾ ਤੇ।
ਬਹੁਤ ਸੇਵਾ ਕਰੀ ਹੈ। ਹਾਂ, ਬਹੁਤ ਸੇਵਾ ਕਰੀ ਹੈ।
ਪੁੱਛਣਾ ਬਾਬਾ ਯਾਰ।
ਆ ਵੀ ਤਾਂ ਕੀ ਗੱਲ ਕਰ ਲਏਗਾ ਨਹੀਂ ਯਾਰ।
ਹਾਂ, ਆ ਕੰਮ ਨਹੀਂ ਲਾਣੇ ਭੈਣੇ, ਇਹ ਬਾਤੇ।
ਉਹ ਗੱਲ ਕਰਦਾ, ਗੱਲ ਕਰਦੇ ਆ।
ਹਾਂ, ਐ ਕੁਛ ਹੀ ਹੋ ਜੇ।
ਆਓ ਆਓ, ਉਦੋਂ ਫਿਰ ਹੁੰਦਾ ਸੀ ਭਾਈ, ਅੱਜ ਕੱਲ ਤਾਂ ਕਿਸੇ ਦਾ ਕਰਦਾ ਨਹੀਂ ਕੋਈ।
ਹਾਂ, ਹੁੰਦਾ ਸੀ। ਇਸੇ ਕੰਮ 'ਚ ਹੀ ਠੂਠੀ ਤੇ ਲੱਗ ਗਏ।
ਪੁੱਛਣਾ ਇਹਦੀ ਮਾਂ ਮੰਮੀ ਆਊ ਕਿ ਨਾ ਆਪਾਂ।
ਮੇਰੀ ਬਣਦੀ ਰਹੀ ਫੱਟ।
ਓਏ ਉਹ ਤਾਂ ਕੋਈ ਨਹੀਂ, ਤੂੰ ਉਦੋਂ ਬਾਅਦ ਫਿਰ ਖੂਹੀ ਪੱਟਣ ਚੱਲਾਂਗੇ
ਮਤਲਬ ਕੀ ਬੋਲੀ ਜਾਂਦੇ ਯਾਰ?
ਪਤਾ ਨਹੀਂ ਕੀ ਭਕਾਈ ਮਾਰੀ ਜਾਂਦੇ ਆ।
ਯਾਰ, ਹੋਰ ਪੰਜ ਸੱਤ ਹਜ਼ਾਰ
ਆਓ ਆਓ
ਹੋਰ ਤੂੰ ਦੱਸ, ਠੀਕ ਰਹਿਣਾ?
ਬਣੂ ਸਾਰਾ।
ਹਾਂ ਹਾਂ, ਵਧੀਆ ਸ਼ਰਾ।
ਆਉਣ ਵਾਲਾ
ਅੱਗੇ ਨਾਲੋਂ ਸਿਹਤ ਵੀ ਡਾਊਨ ਜੀ ਹੋ ਗਈ ਤੇਰੀ।
ਸਿਹਤ ਤਾਂ ਫਿਰ ਤੈਨੂੰ ਪਤਾ ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ। ਹੋਰ ਫਸਲ ਬਾੜੀ ਠੀਕ ਆ?
ਹਾਂ, ਵਧੀਆ ਵਧੀਆ।
ਘਰੋਂ ਜਵਾਕ ਛਾਣ ਦੇ ਨਹੀਂ, ਬੁੰਡ ਤੇ ਪੈਂਦੀਆਂ ਫਿਰਦੀਆਂ, ਸਿਹਤ ਭੈਣ ਦੀ ਹੋਊ।
ਕੌਣ ਕੋਈ ਮਰੀ ਨਾ ਭਕਾਈ ਗਏ ਆ ਘਰੇ।
ਗਈਆਂ ਘਰੇ ਯਾਰ, ਮਰੀ ਇਹਨਾਂ ਭੈਣ ਦੀ ਫੁੱਦੀ, ਸਿਹਤ ਹੁਣ ਕੀ ਕਰੂਗੀ, ਰੋਟੀ ਦਾ ਝੋਰਾ ਇਹਨੂੰ।
ਹਾਂ, ਕਿਉਂ ਇਹ ਤੇਰੇ ਵਾਲਾ ਕੰਮ ਨਹੀਂ, ਭੁੱਕੀਆਂ ਵੇਚਦੇ ਫਿਰਦੇ ਆ।
ਹੈ ਮਾਸੜਾ ਓਏ?
ਗਈ ਅਸੀਂ, ਕਿਸੇ ਨੇ ਚਾਹ ਜਾਂਦੀ ਬੁੰਡ ਮਾਰੀ ਤੇਰੀ।
ਕਿਉਂ ਪਿਆਈ ਕਿਉਂ ਨਹੀਂ? ਹਾਂ, ਮਾਰੀ ਤੇ ਮੈਂ
ਕੌਣ ਜ਼ਰੂਰ ਆ ਬੈਠ ਕੇ ਪਾ ਰੱਖੀ ਉੱਥੇ ਬੈਠਾ ਯਾਰ
ਅੱਛਾ, ਨਾ ਇਹ ਤਾਂ
ਆਪ ਪਾਈਏ ਬੈਠ ਸ਼ੇਰ ਹੋਰਾਂ ਬਹਿਣ ਨੂੰ।
ਮਾਰੀ
ਵਧੀਆ ਫਿਰ, ਸਹੀ ਆ।
ਫੇਰ ਸੋਹਣੇ ਲੱਗਦੇ ਉੱਥੇ ਕਹਾਂ
ਇਹਨਾਂ ਕੋ।
ਹਾਂ,
ਜਾਂਦੇ।
ਐਂ ਕਰ, ਥੱਕਿਆ ਮੈਂ ਢੂਈ ਸਿੱਧੀ ਕਰ ਲਗੇ, ਡਿੱਗ ਪਏ।
ਹਾਂ, ਕਿਉਂ?
ਬਾਈ ਜਾ ਕਰ ਲੈ ਢੂਈ ਸਿੱਧੀ।
ਹੂੰ, ਕਰ ਲਾ ਢੂਈ ਸਿੱਧੀ, ਤੂੰ ਕਰ ਲਾ।
ਆਹ ਬਾਈ ਪਾਲਿਆ ਫਿਰ
ਹੂੰ,
ਬਾਬਾ ਇੱਥੇ
ਚੱਡਾਂਗੇ ਤਾਂ ਲੈ ਜਾ ਖੂਹੀ ਖਾਈ।
ਉਹ ਗੱਡੀ ਧੁੱਪੇ ਖੜੀ, ਛਾਵੇਂ ਲਾਉਣ ਦੇ।
ਐਂ ਕਰਾਂਗੇ ਬਾਬਾ ਓਏ।
ਲੈ ਉਹ ਆਈ ਗਈ ਮੇਰੀ ਬੇਬੇ।
ਕੋਈ ਨਹੀਂ।
ਜੇ ਜਿਹੜਾ
ਆ ਗਈ ਓਏ ਬਾ ਤੇਰੇ।
ਹਾਂ,
ਆਹਾ ਆ ਨਹੀਂ ਮਲਕੀਤ ਕੋਲੇ
ਕਿਵੇਂ ਪੁੱਤ ਸੇਮੀ?
ਉਹ ਬਹਿ ਜਾ, ਕਿੱਧਰ ਤੁਰਿਆ ਜਾਨਾ?
ਆਹਾ ਕਮਲ ਗਏ, ਬੱਲੇ ਬੱਲੇ ਬੱਲੇ।
ਵਧੀਆ।
ਆਹਾ ਹੋਰ ਹੋਰ ਠੀਕ ਆ ਪਰ
ਕਿਵੇਂ ਚੰਦ? ਆ ਕੀ ਆਪਾਂ ਉਹ?
ਇਹ ਕੀ ਕਰੀ ਜਾਂਦਾ
ਯਾਰ ਸਾਡਾ ਪਤਾ ਕੀ ਗੱਲ ਆ ਬਾ, ਤੇਰੇ ਮੋਹ
ਕਿਵੇਂ ਪੁੱਤ?
ਓਏ ਆ ਜਾ ਯਾਰ, ਬਹਿ ਜਾ ਉਹੀ।
ਮੋਹ ਪਿਆਰ ਕਿੰਨਾ ਘੰਟਾ ਹੋ ਗਿਆ ਭਾਈ, ਤੇਰੇ ਮੁੰਡੇ ਨੇ ਚਾਹ ਨਾ ਪਾਣੀ।
ਕੋਈ ਨਾ ਕੋਈ ਨਾ, ਮੈਂ ਪਿਆ ਦਿੰਨੀ ਹਾਂ।
ਲੈ ਆਈ ਬੇਬੇ ਦਵਾਈ?
ਉਹ ਬਹਿ ਜਾ ਬਾਬਾ।
ਹਾਂ ਹਾਂ ਪੁੱਤ, ਠੀਕ ਹੈ।
ਬਹਿ ਜਾ।
ਹਾਂ, ਇਹ ਹਾਂ ਹੋ ਗਿਆ, ਘੰਟਾ ਹੋ ਗਿਆ, ਦਿਮਾਗ ਖਾ ਰੱਖਿਆ।
ਕਦੋਂ ਕੁ ਆਏ ਸੀ ਇਹ? ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਲਕੀਤ ਕੋਲੇ ਆ ਵੀ ਆ ਰਿਹਾ ਲੰਡਨ
ਬਈ ਵਧੀਆ।
ਸਤਿ ਸ਼੍ਰੀ ਅਕਾਲ।
ਲੰਡਨ ਜਿਹਾ ਪੜਾਉਣਾ।
ਹਾਂ,
ਸਤਿ ਸ਼੍ਰੀ ਅਕਾਲ ਪੁੱਤ। ਹਾਂ ਹਾਂ ਵਧੀਆ, ਤੁਸੀਂ ਦੱਸੋ?
ਹੁਣ ਠੀਕ ਆ? ਹਾਂ, ਵਧੀਆ।
ਮੈਨੂੰ ਤਾਂ ਅੱਜ ਪਤਾ ਲੱਗਾ, ਕਹਿੰਦਾ ਮੇਰੀ ਸਾਲੀ ਆ।
ਹੋਰ?
ਤੇ ਹੋਰ ਹੁਣ
ਮੈਂ ਤਾਂ ਕਹਾਂ ਦੀ ਇਹ ਆਪਣਾ ਪੜਾਉਣਾ ਹੀ ਲੱਗਦਾ ਨਾ, ਮੇਰੀ ਤਾਈ ਕੇ ਬੜੀ ਕੁੜੀ ਵਿਆਹੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਫਿਰ ਤਾਂ ਆਪਣੀ ਰਿਸ਼ਤੇਦਾਰੀ ਹੈ ਡੂੰਘੀ।
ਲੈ ਦੋ ਸਕੀਰੀਆਂ ਭਿੜ ਗਈਆਂ।
ਪਤਾ
ਠੀਕ ਹੈ,
ਆ ਜਾ ਭਾਈ ਉਰੇ।
ਹੀ ਨਹੀਂ।
ਕਿੱਧਰ ਬੇ
ਬੈਠੇ ਬੈਠੇ, ਕੋਈ ਨਾ ਬੈਠੇ।
ਓਏ ਉਹ ਗੱਲ ਕਰਦਾ ਯਾਰ।
ਬੈਠੇ ਬਹਿ ਜਾ ਕਰ। ਬੰਦ ਕਰਦਾ।
ਇੱਥੇ ਬਹਿ ਜਾ, ਇੱਥੇ ਬਹਿ ਜਾ ਬੇਬੇ।
ਪਾਣੀ ਪੂਣੀ ਪਿਆ ਤਾ ਪੁੱਤ?
ਭਕਾਈ ਮਾਰੀ ਜਾਂਦਾ।
ਨਾ, ਪਾਣੀ ਨਹੀਂ ਪਿਆ।
ਕਾਂ ਨੂੰ ਭਾਈ ਛੋੜ ਕੇ ਕਿਹੜਾ ਪਾਣੀ ਮਲਕੀਤ ਕੁਰੇ ਮਾਰ ਤੇ ਜਮਾ
ਹੂੰ, ਤਾਂ ਹੀ ਕੋਈ ਤੈਨੂੰ ਵੜਨ ਨਹੀਂ ਦਿੰਦਾ। ਹੂੰ,
ਕਿਵੇਂ ਗੇੜਾ ਮਾਰਿਆ?
ਤੇਰਾ ਬਾਲੀ ਬਾਹੀ ਆ ਬਾਲੇ ਤੇ ਮਾਰ ਤੇ ਘੰਟਾ ਹੋ ਗਿਆ ਨਾ ਪਾਣੀ ਨਾ ਧਾਣੀ।
ਕਿਉਂ ਭਕਾਈ ਜਾਂਦਾ?
ਦਵਾਈ ਬੂਟੀ ਲੈਣ ਗਈ ਸੀ ਭਾਈ ਹੈ?
ਹਾਂ ਹਾਂ
ਹਾਂ।
ਚਲੋ ਚੰਗੀ ਗੱਲ ਹੈ, ਲਿਆਈ ਕੋਈ ਹੁੰਦਾ ਹੀ ਆ ਭਾਈ।
ਹਾਂ ਹਾਂ, ਲੈ ਆਈ ਦਵਾਈ।
ਆਹ।
ਹੂੰ
ਤੁਸੀਂ ਕਿਵੇਂ ਗੇੜਾ ਮਾਰਿਆ?
ਬਸ ਮੈਂ ਤਾਂ ਮਲਕੀਤ ਕੋਲੇ ਹੇਰ ਬਾਈ ਉੱਠਿਆ ਮੈਨੂੰ,
ਕਿਵੇਂ?
ਹੂੰ,
ਮੈਂ ਕਿਹਾ ਜਾ ਕੇ ਆਵਾਂ ਤੇ ਭਰਜਾਈ ਦਾ ਪਤਾ ਸੁਤਾ ਲੱਗੇ।
ਵੀਡੀਓ ਬਣਾਈ ਜਾਂਦਾ।
ਚੱਲ ਵਧੀਆ, ਆ ਗਏ।
ਹਾਂ ਹਾਂ
ਕਦੋਂ ਜਾਣਾ?
ਬੇਬੇ, ਕੀ ਆ ਰਿਪੋਰਟਾਂ ਜੀਆਂ ਚ?
ਠੀਕ ਆ ਪੁੱਤ, ਬਸ ਥੋੜਾ ਜਿਹਾ ਇਨਫੈਕਸ਼ਨ ਜੀ ਕਹਿੰਦੇ ਉਹ।
ਬਸ ਜਦੋਂ ਹੈਗੇ
ਅੱਛਾ
ਅੱਛਾ।
ਮੈਂ ਕਰਾਂ।
ਅੱਛਾ।
ਇਲੈਕਸ਼ਨ
ਨਾ ਨਾ, ਉਹ ਇਨਫੈਕਸ਼ਨ ਕੀ ਕਹਿੰਦੇ ਅੰਗਰੇਜ਼ੀ ਚ, ਉਹ ਪੇਟ ਚ ਕਹਿੰਦੇ ਹੋ ਰਹੀ ਆ।
ਚੱਲ ਆ ਜਾਣਾ ਮੈਂ ਅੱਧੇ ਘੰਟੇ ਦਾ। ਚੰਗਾ।
ਬਾਹਰ ਤੇਰੇ ਤਾਂ ਮੈਂ ਕਾ ਤੂੰ ਕੀੜੇ।
ਕੀ
ਗੜਬੜ ਹੋ ਰਹੀ ਹੈ।
ਕੀ ਕਰਦੇ ਹੋ?
ਮੇਰੇ ਕੋਲੇ ਮੁੰਡਾ ਬੈਠਾ ਹੈ।
ਉਹ ਤੁਰਿਆ ਤੂੰ, ਇਹ ਤਾਂ ਹੋਰ ਜੇ ਕਰੀ ਜਾਂਦਾ।
ਨਹੀਂ ਬਾਈ ਜਾ ਬਾਈ, ਉਹ ਗੱਲ
ਏ ਜਾ,
ਗੜਬੜ ਹੋ।
ਨਹੀਂ ਆਏ ਗੱਲ ਕਰਦਾ।
ਸੋਹਣਾ ਲੱਗਦਾ ਥਾਪੀਆਂ ਮਾਰਦਾ।
ਓਏ ਊਂ ਯਾਰ ਮੈਨੂੰ ਢਵਾ
ਕਾਹਦਾ ਟੱਪ ਹੈ?
ਤੇਰੀ ਚੰਦ ਆਦਤ ਨਹੀਂ ਗਈ।
ਹੂੰ
ਉਹ ਆਸਦੇ ਮਲਕੀਤ ਕੋਲੇ ਤੇਰੇ ਨਾਲ।
ਉਹ ਤਾਇਆ ਜੇਠ ਦੀ ਤਾਂ ਯਾਰ ਅਕਲ।
ਇਹ ਤਾਂ ਐ ਕਰੀ,
ਹੋਰ।
ਹੂੰ
ਜੇ ਤੇਰੇ ਮਤਲਬ ਵੀ ਢਿੱਡ 'ਚ ਆ ਨਾ ਕੋਈ, ਦੋ ਤਾਂ ਕਾਲੀਆਂ ਮਿਰਚਾਂ
ਹੂੰ। ਅੱਛਾ।
ਅੱਛਾ ਜੀ।
ਤੇ ਵੱਡੀ ਇਲਾਇਚੀ ਹਰੜ
ਹੂੰ
ਠੀਕ ਹੈ ਜੀ।
ਅੱਛਾ।
ਤੇ ਕਬਰ ਕਸ
ਠੀਕ ਹੈ ਬਈ।
ਹੂੰ।
ਤੇ ਬਿਟ ਬਿਟੀ,
ਕੀ ਬਿਟ ਬਿਟੀ ਜਾਂਦੀ ਹੈ?
ਉਹ ਕੀ ਹੁੰਦੀ ਹੈ ਬੇਟ ਬੇਟੀ?
ਕੜਕ ਗੰਜੂ, ਤੇ
ਹੂੰ
ਇਹ ਕੀ ਆ?
ਇਹ ਪੰਜ ਚਾਰ ਚੀਜ਼ਾਂ ਨਾ ਰਗੜ ਕੇ ਕੁੰਡੇ 'ਚ
ਬਸ ਰਹਿਣ ਦੇ, ਰਹਿਣ ਦੇ, ਮੈਂ ਦਵਾਈ ਲਿਆਏ।
ਹੂੰ।
ਕੱਚੇ ਦੁੱਧ ਨਾਲ ਲੈ ਲਈ।
ਉਹ ਭਾਈ ਇਹਦੇ ਮਗਰ ਨਾਲ ਲੱਗੀ ਹੋਈ ਤੇ ਤਾਂ ਐਵੇਂ ਪਕਾਈ ਬੰਡੜੀਆ ਦੀ ਦਵਾਈ ਲਈ, ਉਹ ਦਵਾਈ ਲੈ ਡਾਕਟਰ ਨੇ।
ਨਾ ਨਾ, ਉਹ ਡਾਕਟਰ ਨੇ ਦਵਾਈ ਦਿੱਤੀ ਹੈ ਵਧੀਆ।
ਏ ਬਾਇਆ ਦਾ ਵੱਡਾ।
ਓਏ ਲੈ, ਦੱਸ ਦੇ ਆ ਯਾਰ, ਪਹਿਲਾਂ ਲੋਕ ਦੇਸੀ ਦਵਾਈਆਂ ਹੀ ਲੈਂਦੇ, ਮਰੀ ਜਾਨਾ।
ਕੀ ਪਤਾ ਤੈਨੂੰ ਦੱਸਦਾ। ਪਹਿਲਾਂ ਲੈਂਦੇ ਸੀ, ਲੈਂਦੇ ਸੀ।
ਵਾਹ ਉਹ ਤੇਰੇ।
ਚਲ ਹੋਰ ਛੱਡ, ਘਰੇ ਸੁੱਖ ਸ਼ਾਂਤੀ ਆਪਣੇ?
ਹੂੰ।
ਹਾਂ ਵਧੀਆ, ਚੜ੍ਹਦੀ ਕਲਾ ਭਾਈ।
ਆਪਣੇ ਠੀਕ ਆ ਘਰੇ ਸਾਰੇ?
ਹਾਂ, ਵਧੀਆ ਵਧੀਆ।
ਉਹ ਮਾਸੜਾ।
ਇਹ ਪੁੱਤ
ਇਹ ਇਹ ਤਾਂ ਲਿਆਜੀ ਆ ਮੇਰਾ ਮਤਲਬ ਮਲਕੀਤ ਕੋਲੇ,
ਐ ਜੇ ਕਿਵੇਂ ਅੱਖਾਂ ਜੇ ਕਰੀ ਜਾਂਦਾ ਇਹ।
ਹਾਂ, ਆ ਲੈ।
ਇਹ ਤਾਂ ਊਂ ਜਮਾਂਦਰੂ ਆ।
ਤਾਂ ਹੈ ਜੀ।
ਇਹ ਤਾਂ ਨਸ਼ਾ ਵੇਚਦੇ ਨੂੰ ਐਵੇਂ ਨਾ ਵੜਨ ਦਿਆ ਕਰੋ।
ਕੀ ਕਹੀ ਜਾਂਦਾ?
ਅੱਛਾ ਜੀ।
ਹਾਂ,
ਇਹ ਉਂਗਲਾਂ ਜਿਹੀ ਕਾਹਤੋਂ ਲਾਈ ਜਾਂਦਾ?
ਜ਼ਮੀਨ ਜਮੂਨ ਵੀ ਸਾਰੀ ਵੇਚਤੀ ਇਹਨੇ।
ਸਾਰਾ ਕੁਝ ਵੇਚਤਾ ਇਹਨੇ।
ਉਹ ਮਾਸੜਾ।
ਰਹਿਣ ਦੇ, ਟਪਾਓ ਫਿਰ ਇਹਨੂੰ ਟਾਈਮ।
how.
ਯਾਰ ਸਰ ਮੇਰੇ ਅੱਖੇ ਤਾਂ ਲੱਗਣਾ ਨਹੀਂ, ਤੂੰ ਤੋੜ।
ਉਹ ਬਾਹਰ ਸਾਈਕਲ ਜਿਹਾ ਛੋਟਾ ਖੜਾ ਗਾ।
ਮੈਂ ਤੋੜਦਾ।
ਹਾਂ ਮੇਰੇ।
ਆਪਣੇ ਆ ਭਾਈ ਆਪਣਾ।
ਕਿਵੇਂ ਟੱਟੀਆਂ ਪੱਟਣ ਲੱਗ ਗਏ?
ਉਹ ਚੰਗਾ।
ਟੱਟੀਆਂ ਤਾਂ ਕਾਹਨੂੰ ਸੌਰਗੇ, ਇੱਕ ਤਾਂ ਸੱਬਲ ਜੀ ਲਵਾ ਕੇ ਲਿਆ ਕਾਰੀਗਰ ਤੋਂ ਮਤਲਬ।
ਮੈਨੂੰ ਤਾਂ ਲੱਗਦਾ।
ਅੱਛਾ, ਐਵੇਂ ਜੋ ਕਰੀ ਜਾਂਦੇ
ਇਹ ਕੀ ਕਰੀ ਜਾਂਦਾ ਯਾਰ, ਸ਼ਰਮ ਕਰ ਲੈ ਯਾਰ
ਉਹ ਨਹੀਂ, ਉਹ ਗੱਲ
ਹਾਂ।
ਤਾਇਆ।
ਕਰਦਾ ਇੱਕ ਆਪਣਾ ਮਲਕੀਤ ਕੋਲੇ ਲਾਸ਼ ਸੀਗੀ, ਕਈ ਵਾਰੀ ਮੈਂ ਤੇ ਕੋਈ ਟੀਕਾ ਭਰਾਉਣਾ ਪੈਂਦਾ ਨਾ, ਲਾਸ਼
ਹੂੰ।
ਅੱਛਾ ਜੀ।
ਨਹੀਂ ਤੇ ਆਉਂਦੀ, ਲਾਸ਼ ਲਿਆਏ ਨਵੀਂ, ਤੇ ਤਾਂ ਕਰਕੇ ਸੰਤ ਸਨੇਰੇ ਜੇ ਇਕੱਠੇ।
ਨਹੀਂ, ਹੁਣ ਹਨੇਰਾ ਆਉਂਦਾ, ਤੁਸੀਂ ਟਾਈਮ ਨਾਲ ਜਾਓ ਜੀ।
ਮੇਰੀ ਗੱਲ ਸੁਣ
ਚੱਲ ਗਿਆ ਬਾਬਾ।
ਹਾਂ
ਬਹੁਤ ਟਾਈਮ ਹੋ ਗਿਆ।
ਗੱਭਰੂ ਮੁੰਡਿਆ, ਕਿਉਂ ਭਕਾਈ ਮਾਰੀਆ ਤੇ ਆਪਦੀ ਇੱਜ਼ਤ ਆਪਦੇ ਹੱਥ ਨੇ, ਖੜਾ ਹੋ ਤੇ ਚੱਲ।
ਯਾਰ ਮੇਰੀ ਰਹੂ ਸਲਾਹ ਸੀ ਯਾਰ।
ਕਾਹਦੀ ਰਹੂ? ਮੁੰਡਾ ਅੱਖਾਂ ਕੱਢੀ ਨਾ, ਮੈਨੂੰ ਕਹਿੰਦਾ ਤੋੜ ਇਹਨੂੰ।
ਫਿਰ ਤੇਰੇ ਕੋਲੇ ਰਹਿ ਪਈਏ।
ਅੱਛਾ ਆ ਲਿਆ,
ਭਕਾਈ ਮਾਰੀ ਜਾਂਦੇ ਆ।
ਇਹਨੂੰ ਪੁੱਛ, ਤੇਰੇ ਕੋਲ ਰਹਿ ਪਈਏ?
ਇਹਦੇ ਕੋਲ ਰਹਿ ਪਾਉਣਾ।
ਉਹ ਘਾਬਰਿਆ ਬੈਠਾ ਮੁੰਡਾ, ਮੈਂ ਤੈਨੂੰ ਦੱਸਤੀ ਹੁਣ।
ਅੱਛਾ
ਆਪਦੀ ਇੱਜ਼ਤ ਆਪਦੇ ਹੱਥ। ਹਾਂ, ਉਹ ਕਹਿੰਦਾ।
ਫਿਰ ਐਂ ਕਰੀ ਮਲਕੀਤ ਕੋਲੇ
ਹੂੰ
ਹਾਂਜੀ।
ਪਿੰਡ ਮਾਰੀ ਗੇੜਾ ਹੈ।
ਕੋਈ ਨਾ, ਕੋਈ ਨਾ,
ਹੂੰ।
ਚੱਲ ਠੀਕ ਆ ਤਾਇਆ, ਜਾਓ ਯਾਰ।
ਜ਼ਰੂਰ ਮਾਰੂ। ਤੁਸੀਂ ਜਾਓ ਹੁਣ ਟਾਈਮ ਨਾਲ।
ਬਾਗ ਚੱਲ, ਆਪਣੇ ਖੂਹੀਆਂ ਪੱਟ ਦੇ, ਮੈਂ ਤੇਰੇ ਮਗਰ ਆਉਂਦਾ। ਆਪਣੇ ਚੱਲੋ ਉੱਥੇ।
ਬਣੀ ਤਾਂ ਬਾਲੀ ਸੀ ਮੇਰੀ ਨਾ।
ਕੋਦੀ ਬਣੀ ਮੁੰਡਾ ਅੱਖਾਂ ਕੱਢੀ ਜਾਂਦਾ।
ਕੀ ਕਹਿੰਦਾ ਇਹ?
ਚੰਗਾ, ਇਹ ਤਾਂ ਐਂ ਕਹਿੰਦਾ ਕਹਿੰਦਾ ਪਿੰਡ 'ਚ ਆ ਕੇ ਜਾਇਓ, ਕਹਿੰਦਾ ਸਿੱਧੇ ਨਾ
ਹਾਂ।
ਮੈਂ ਕਿਹਾ ਮਿਲ
ਟੱਪ ਜਿਓ।
ਕੋਈ
ਉਹ ਬੇਬੇ ਤੂੰ
ਕੇ ਜਾਇਓ।
ਨਾ, ਕੋਈ ਨਾ, ਕੋਈ
ਚੱਲ
ਬਾਲੀ ਨਾ ਸਮਝਣਾ
ਨਾ।
ਫਿਰ ਚੱਲਦੇ ਹਾਂ ਅਸੀਂ, ਚੰਗਾ
ਨਹੀਂ ਯਾਰ। ਚਲੋ
ਹਾਂ, ਚੱਲ।
ਠੀਕ ਆ ਤਾਇਆ
ਜਾਓ ਯਾਰ।
ਚਲੋ
ਚੰਦ, ਧੰਨਵਾਦ ਗੇੜਾ ਮਾਰਿਆ।
ਹਾਂ।
ਚੰਗਾ।
ਕੋਈ ਨਾ, ਕੋਈ ਨਾ, ਪਰਾਂ ਹੋਇਆ ਇਹ ਕੀ ਕਰਦਾ।
ਉਹ ਚੱਲ ਜਾਨੇ ਸ਼ਰੇ। ਓਏ ਅਸੀਂ
ਜਾਓ ਤਾਇਆ।
ਭਕਾਈ ਮਾਰੀ ਜਾਂਦਾ
ਪੁਰਾਣੇ ਬੰਦਿਆਂ ਨਾਲ ਹੀ ਹੁੰਦਾ ਸ਼ਰਾ।
ਐ ਧੱਕੇ ਨਾਲ ਕਦੋਂ ਭੇਜ ਬਾਬਾ ਤੈਨੂੰ ਰਿਸ਼ਤੇਦਾਰੀ ਚ?
ਹੁੰਦਾ।
ਹਾਂ ਓ ਯਾਰ ਹੁਣ
ਐ ਧੱਕੇ ਨਾਲ ਕਦੋਂ?
ਕਰਤੂਤ ਹੀ ਨਹੀਂ, ਧੱਕੇ ਨਾਲ ਹੀ ਭੇਜਦੇ ਤੈਨੂੰ।
ਹੈ ਨਹੀਂ ਇਹਦੀ ਕਰਤੂਤ ਰਹਿ ਰਲੀ।
ਇਹ ਉਂਗਲਾਂ ਲਾਈ ਜਾਂਦਾ ਯਾਰ।
ਤੇਰੇ ਨਾਲ ਮੈਂ ਐਵੇਂ ਹੀ ਤੁਰ ਪਿਆ।
ਉਂਗਲਾਂ ਲਈ ਨੇ, ਕੋਲੇ ਮੁੰਡਾ ਬੈਠਾ ਹੈ।
ਕਾਹਨੂੰ ਤੁਰ ਪਿਆ, ਪੁਰਾਣੀ ਸਕੀਰੀ ਆ ਯਾਰ।
ਕੀ ਚਿੰਬੜੀ ਜਾਂਦਾ।
ਐ ਨਹੀਂ ਕਰਦੇ ਹੁੰਦੇ ਬਾਬਾ ਯਾਰ।
ਬਾਲਾ ਮੋਹ ਪ੍ਰੇਮ ਸੀ।
ਕਿੱਧਰੇ ਬੈੱਡ ਤੇ ਲਿਟੀ ਜਾਂਦੇ ਯਾਰ, ਕਿੱਧਰੇ ਕੁਛ।
ਹਾਂ।
ਜਾਓ ਯਾਰ ਆਦਾ।
ਹੁਣ ਤਾਂ ਮਲਕੀਤ ਕੋਲੇ ਤੂੰ ਵੀ ਭਾਰੀ ਜੀ ਹੋ ਜਾਂਦੀ ਹੈ ਨਾ।
ਮੈਂ ਦਵਾਈਆਂ ਦਵਾਈਆਂ ਖਾਣੀ ਆ ਨਾ ਤਾਂ ਕਰਕੇ ਆ।
ਹਾਂ ਦੇਖ ਲੈ, ਪਹਿਲਾਂ ਛੱਟੀ ਵਰਗੀ ਸੀ।
ਬਾਲਾ ਚੰਦਰ ਕੇ ਤੈਨੂੰ ਤਾਂ
ਚੱਲ ਚੱਲ ਕੋਈ ਨਾ, ਚੱਲ ਲੈ ਕੇ ਜਾ ਇਹਨੂੰ।
ਓਏ ਆ ਜਾ, ਚੱਲ ਚੱਲ ਆ ਜਾ।
ਜਾਣਾ ਯਾਰ
ਨਸ਼ਾ ਪੱਤਾ ਬਾਹਲਾ ਕਰ ਲੈਂਦਾ।
ਆ ਮੈਂ ਲੈ ਜਾਣਾ, ਕੋਈ ਨੀ। ਲੈ ਜਾ ਬਈ, ਲੈ ਜਾ ਧੱਕੇ ਨਾਲ ਕਿਉਂ ਭੇਜ ਦਿਓ ਯਾਰ?
ਤੇਰੇ ਰਿਸ਼ਤੇਦਾਰਾਂ ਚੱਲਦੇ ਅਸੀਂ, ਆ ਗਏ ਫਿਰ ਹੈਂ।
ਹਾਂ ਚੱਲ ਤੂੰ, ਮੈਂ ਆਉਣਾ। ਉਹ ਗੱਡੀ ਅੰਦਰ ਲਾ ਦੀ ਸ਼ਟਰ ਥੱਲੇ।
ਔਰ ਤੇ ਕੋਈ ਨਹੀਂ ਕੋਈ ਨਹੀਂ।
ਅੱਜ ਬਾਬਾ ਤੇਰੇ ਕੋਲ ਹੀ ਰਹਾਂਗੇ ਅਸੀਂ।
ਕਿਹੜੀ ਗੱਡੀ ਇਹਦੇ ਕੋਲੇ?
ਕੋਈ ਨਹੀਂ।
ਹਾਂ, ਹੈ ਹੀ ਨਹੀਂ ਬਾਬਾ ਤੇਰੀ ਕਰਤੂਤ, ਐਂ ਕੋ ਰਿਸ਼ਤੇਦਾਰੀਆਂ ਜਾ ਕੇ ਜਬਾ ਮਾਰਦਾ ਹੁੰਦਾ ਯਾਰ।
ਇੱਕ ਗੱਲ ਹੋਰ ਕਾਨੂੰ ਉਹ ਯਾ ਮੁੰਡਾ ਲੱਗਦਾ ਮੇਰੇ ਤੇ ਮਲਕੀਤ ਕੋਲ ਨਹੀਂ, ਮਾੜਾ ਮੋਟਾ ਛੱਕਾ ਬਾਈ ਦਸੀ ਮਾਟੀ ਗੱਡੀ ਤੇ ਰਹਿ ਕਿਹੜਾ ਬਾਤ ਕਰਦੀ ਆਪਣਾ।
ਇਹਨੂੰ ਪਤਾ ਸੀ। ਅੱਛਾ ਕੀ ਜਵਾਨੀ ਪਹਿਰੇ ਚ।
ਹਾਂ, ਇਹ ਅੱਜ ਮੁੰਡੇ ਘਰੇ ਮੈਂ ਕੀ ਪਾਸੇ ਪੁੱਛੇ ਗਏ, ਲਾ ਹੀ ਲਾ ਚੱਲਾਂਗੇ।
ਹੁਣ ਆਪਾਂ ਕਿਵੇਂ ਕਰੀਏ, ਪਹਿਲਾਂ ਇਹ ਦੱਸ। ਉਹ ਉਧਰ ਚੱਲੀਏ ਕਿ ਤੇ ਨਸ਼ੇ ਦਾ ਫਿਰ
ਹੁਣ ਐਂ ਕਰ, ਬੰਤ ਕੇ ਚੱਲ, ਬੰਤ ਕੇ ਨਸ਼ਾ ਪਤਾ ਨਸ਼ਾ ਲੈ ਗਏ
ਐਂ ਕਰਾਂਗੇ, ਮੈਂ ਤਾਂ ਕਹਿਣਾ ਉਹ ਤੋਂ ਲੈ ਕੇ ਪੰਜ ਸੱਤ ਹਜ਼ਾਰ ਰੁਪਈਆ ਫੇਰ ਲੈ ਕੇ ਆਵਾਂ, ਪਹਿਲਾਂ ਖੂਹੀਆਂ ਪੱਟੀਆਂ ਨੇ।
ਹੈ। ਉਹ ਜਹਾਂ ਐਂ ਕਰ ਲੈ, ਹਾਂ ਐਂ ਕਰ, ਹਾਂ ਐਂ ਕਰ ਲੈ।
ਹੈਂ, ਆ ਜਾ
ਕਿਹਨਾਂ ਤਾਂ ਮੇਰੇ ਕੋਲ ਗੋਲੀ ਜੀ ਹੈਗੀ ਦੇ ਦੂੰ।
ਤੇ ਮੈਨੂੰ ਵੀ ਦੇ ਦੀ ਬਾਬਾ ਯਾਰ, ਮੇਰਾ ਤਾਂ ਆਪ ਸਰੀਰ ਟੁੱਟੀ ਜਾਂਦਾ।
ਮੋਰ ਮੋਰ ਗੱਡੀ ਮੋਰ। ਇੱਕ ਗੱਲ ਹੋਰ ਆ ਓਏ, ਕੰਜੇ ਦਾ ਮੂੰਹ ਬੰਨ ਕੇ ਰੱਖਿਆ ਕਰਕੇ ਕੋਈ ਟੱਕਰ ਜਾਂਦਾ ਹਨਾ।
ਹੂੰ ਹੋਰ ਬਾਹਲੇ ਜਾਣਦੇ ਆ ਬਾਬਾ ਉਹ ਦਿਨ ਤਾਂ ਪਤਾ ਨਹੀਂ ਕਿੱਥੇ ਕਿੱਥੇ ਯੋਗਦਾ ਰਹੇ ਹੈਂ।
ਜਾਣ ਦੇ ਤੂੰ ਡੰਡੇ ਤੇ ਬਹਿ ਓਏ, ਤੂੰ ਡੰਡੇ ਤੇ, ਡੰਡੇ ਤੇ ਮੈਨੂੰ ਚਲਾਉਣ ਦੇ।
ਲੈ ਮੈਂ ਖਿੱਚੀ ਜਾਈ ਆਪਾਂ ਬਾਬੇ ਤੋਂ ਪਹਿਲਾਂ ਜਾ।
ਇਹ ਤਾਂ ਗਿਆ ਸਮਝ ਲਾ ਕਰਮਾਂ ਵਾਲਾ ਬਾ ਓਏ, ਤੇਰੇ
ਹਾਂ, ਆ ਮੈਂ ਤਾਂ ਕਹਿੰਦਾ ਦੋ ਦਿਨ ਲਾਹਾਂ ਉਹਦੇ ਕੋਲ।
ਖੂਹਾਂ ਵੀ ਦੋ ਦੱਸਦਾ।
ਹਾਂ ਹਾਂ,
ਆ ਮੈਂ ਤਾਂ ਫਿਰ ਵਰਦੀ ਬਦਲ ਲਿਆ ਭਰਾਵਾ,
ਵਧੀਆ ਰਹੇਗਾ ਬਾਬਾ, ਫਿਰ ਆਪਾਂ ਨੂੰ ਉਹਦੇ ਵਿੱਚ ਵੜਨਾ ਪਊ ਨਾ,
ਮਿੱਟੀ ਕੱਚੇ ਚ ਫਿਰ ਐ ਲੋਟ ਨਹੀਂ ਆਉਂਦਾ।
ਲੋਟ ਨਹੀਂ ਆਉਂਦਾ। ਤੇਰੇ ਵਾਲੀ ਗੱਲ ਸਹੀ ਹੈ। ਉਹ ਚੰਗਾ ਰਹੇਗਾ, ਬਦਲਿਆ ਮੇਰੇ ਵੀ ਬਦਲਨੇ ਸੀ ਯਾਰ।
ਬੰਤ ਆ ਗਿਆ ਉੱਪਰੇ ਭਰਾ, ਤੇਰੇ ਤਾਂ ਕੀ ਲੱਗਿਆ?
ਉਹਦਾ ਆ ਗਿਆ ਹੂ ਬਾਬਾ, ਉਹ ਬਦਲ। ਚੱਲ ਮੈਂ ਨਿੱਕਰ ਚ ਹੋ ਕੇ ਪੱਟ ਲੂ ਫਿਰ। ਹੈਂ, ਥੱਲੇ ਤਾਂ ਤੂੰ ਹੀ ਉਤਰੇਗਾ, ਮੈਂ ਤਾਂ ਤਾਂ ਤੋਂ ਬਾਲਟੀਆਂ ਖਿੱਚਣੀਆਂ।
ਆਹੋ ਬਾਲਟ ਨਹੀਂ ਲੈ ਦੇਖ ਲੈ, ਟਾਈਮ ਦਾ ਪਤਾ ਨਹੀਂ ਲੱਗਦਾ ਭੈਣ ਦੇ ਯਾਰ ਦਾ।
ਹਾਂ, ਹੂੰ
ਕਦੇ ਆਈ ਨਹੀਂ ਸੀ ਵੀ ਕਿਹੜੀਆਂ ਟੱਟੀਆਂ ਤੇ ਕਿਹੜੇ ਟੱਟੇ ਪੱਟਣੇ ਆ।
ਕਿਹੜੇ ਹਾਲਾਤਾਂ 'ਚ ਪੈ ਗਏ ਬਾਬਾ ਯਾਰ ਆਪਾਂ, ਹਨਾ?
ਹਾਂ, ਟਾਈਮ ਟਾਈਮ ਦੀ ਗੱਲ ਆ ਭਾਈ।
ਉਹ ਕੰਮ ਚੰਗਾ ਸੀ ਆਪਣਾ ਹਜੇ।
ਉਦੋਂ ਤੂੰ ਐ ਲਾ ਲਾ ਉਹਨਾਂ ਵੇਲਿਆਂ 'ਚ ਮੈਟ੍ਰਿਕ ਪਾਸ ਸੀ ਮੈਂ ਦੇਖਦਾ।
ਹੂੰ ਉਹਨਾਂ ਵੇਲਿਆਂ 'ਚ ਫਿਰ ਲੱਗਿਆ ਨਹੀਂ ਬਾਬਾ ਕਿਤੇ ਯਾਰ?
ਹਾਂ, ਬਸ ਤਾਰਾਂ ਹੀ ਦੇਈ ਗਿਆ, ਲੱਗਿਆ ਨਹੀਂ ਗਿਆ।
ਓਏ ਐਂ ਨਹੀਂ ਕਹਿੰਦਾ ਮੈਂ ਤੈਨੂੰ, ਕੋਈ ਨੌਕਰੀ ਨੌਕਰੀ।
ਹਾਂ, ਨੌਕਰੀ ਤਾਂ ਮਤਲਬ ਮੇਰੇ ਬਾਪੂ ਨੇ ਨਹੀਂ ਲੱਗਣ ਦਿੱਤਾ। ਉਹ ਕਹਿੰਦਾ ਵੀ ਘਰੇ ਨਹੀਂ ਸਰਦਾ।
ਅੱਛਾ, ਹਾਂ, ਘਰੇ ਵਾਹਣ ਵਾਹ ਆਹੂ ਤੁਹਾਡੇ ਕੋਲੇ, ਇਹ ਲੌੜਾ ਸੀ ਤੇਰੇ ਕੋਲੇ।
ਹਾਂ, ਜਾਇਦਾਦ ਕਰਕੇ ਤੇ ਮਤਲਬ ਹੋਮ ਗਾਰਡ ਚਲਾਏ ਆ ਮੈਂ ਚਾਰ ਕੁ ਸਾਲ।
ਹਾਂ, ਹੋਮ ਗਾਰਡ 'ਚ।
ਹਾਂ, ਉਦੋਂ ਭਰਾਵਾ ਸਾਨੂੰ ਖਾਕੀ ਜਿਹੀਆਂ ਨਿੱਕਰਾਂ ਦੇ ਦਿੰਦੇ ਤੇ ਮਤਲਬ ਇੱਕ ਬੁਰਸ਼ਟ ਜੀ ਤੇ ਬਸ ਕੇਲਿਆਂ ਦੀਆਂ ਰੇਹੜੀਆਂ ਕੋਲੇ ਖੜੇ ਰਹਿੰਦੇ।
ਹੂੰ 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 ਅੱਛਾ
ਹਾਂ, ਬਿੱਲਿਆਂ ਵਾਂਗੂ ਝਾਕੀ ਜਾਂਦੇ। ਫਿਰ ਮਤਲਬ ਮੈਂ ਚਾਰ ਸਾਲ ਲਾ ਕੇ ਘਰੇ ਆ ਗਿਆ।
ਅੱਛਾ, ਤੂੰ ਖੜ ਜਾ ਬਾਬਾ, ਮੈਨੂੰ ਲੱਗਦਾ ਘਰ ਵੀ ਉਹਨਾਂ ਦਾ ਆ ਗਿਆ।
ਹਾਂ, ਫਿਰ
ਚੱਲ ਗੱਲ ਤਾਂ ਦੱਸੀ ਚੱਲ ਤੂੰ ਆਪਦੀ।
ਉਹ ਕੰਜਰ ਦੇ ਪੀਣ ਕਲਾ ਕੇ ਮਾਰ ਕਾ ਬੋਲ ਬੰਤ ਨੂੰ।
ਹੋਰ ਟੱਪਿਆ ਗਾਹਾਂ ਟੱਪਿਆ ਆਪਾਂ ਤਾਂ ਇੱਥੋਂ।
ਮਤਲਬ ਵੀ ਪਟਵਾਰੀ ਪਟੂਰੀ ਤਾਂ ਉਦੋਂ ਊਂ ਹੀ ਵਾਂਗੂ ਰਹਿੰਦੇ ਸੀ।
ਅੱਛਾ,
ਹਾਂ, ਬਸ ਲੱਗੇ ਨਹੀਂ। ਲੈ ਪੁੱਛ ਬੋਲ ਮਾਰ ਕੇ
ਸਟੈਂਡ ਲਾ ਦੇ ਬਾਬਾ।
ਬੰਤ।
ਓ ਬਾਬਾ,
ਤੇਰਾ ਬਾਬਾ ਨਹੀਂ, ਤੇਰਾ ਫੁੱਫੜ ਲੱਗਦਾ ਕੰਜਰਾਂ ਦੇ। ਆਪਣੀ ਸਕੀਰੀ
ਉਹ ਮੈਂ ਤਾਂ ਊਂ ਵੱਡਾ ਦੇਖ ਕੇ ਜੇ ਕਹਿ ਦੇਣਾ।
ਆਪਣੀ ਸਕੀਰੀ ਫਿਰਦੀ ਹੈ ਯਾਰ, ਵਾਹ ਤੇਰੀ।
ਆ ਜਾ ਫੱਫੜਾ,
ਉਹ ਕਿਹੜਾ?
ਉਹ ਫੱਫੜਾ ਜੀ,
ਬੰਤ ਪਹੁੰਚ ਗਿਆ ਬਾਈ ਘਰੇ?
ਹਾਂ ਹਾਂ,
ਵਾਹ ਉਹ ਵਾਹ ਤੇਰੇ
ਅਸੀਂ ਵੀ ਗੱਡੀ ਬਾਹਰ ਹੀ ਲਾਤੀ ਬਾਬਾ।
ਇੱਥਾ ਸਕਦਾ ਟਾਈਮ ਲਾਏਗਾ।
ਹਾਂ
ਆ ਗਏ ਕੰਜਰ ਦੇ ਉਹ ਬੜੀ ਖਿੱਚ ਕਰੀ।
ਔਰ ਖਿੱਚ ਕੀ ਇੱਥੇ ਇਹ ਘਰੇ ਬਾਕੇ ਮੈਂ ਵਰਦੀ ਜੀ ਬਦਲਿਆ, ਮਤਲਬ ਮੈਂ ਕਿਹਾ ਉੱਥੇ
ਹੂੰ
ਅੱਛਾ, ਆ ਕੀ ਜਲੂਸ ਕੱਢੇ ਤੇ ਰਿਸ਼ਤੇਦਾਰੀ ਚ ਐ?
ਲੇਬਰ ਓਏ ਵਰਦੀ ਲੱਗੀ ਆ ਸਾਨੂੰ।
ਨਾ ਘਰੇ ਤਾਂ ਬਾਬਾ ਮਿਲਾ ਤੂੰ ਜਾਣਾ ਨਹੀਂ ਸੀ।
ਅੱਛਾ,
ਉਹ ਨਹੀਂ ਆਏ ਤਾਂ ਫਿਰ ਹੁਣ ਓਏ ਸੰਨਿਆਸ ਲਿਆ ਸੀ, ਬਣ ਕੇ ਬਣ ਕੇ ਤਾਂ ਭਾਗੇ ਫਿਰ।
ਨਹੀਂ ਘਰੋਂ ਤਾਂ ਉਹ ਕਰਕੇ ਨਿਕਲਿਆ ਸੀ ਵੀ ਵੀ ਬਣ ਕੇ ਆਵਾਂ।
ਐ ਕਰਦੇ ਫਿਰ ਗੱਡੀ ਅੰਦਰ ਲਾ ਲੈਂਦੇ, ਮਹਿੰਗੀ ਗੱਡੀ ਆ, ਕੋਈ ਨਾ ਝੀਟ ਝੂਟ ਮਾਰ ਜੇ।
ਹੈਂ ਕੰਜਰ ਦਾ ਝੇੜ ਕਰਦਾ ਰਿਸ਼ਤੇਦਾਰਾ, ਤੂੰ ਵੀ
ਹਾਂ
ਹਾਂ, ਗ- ਗੱਡੀ ਕਰੀ ਕਹਿੰਦਾ ਕਿ ਵੀ ਸਾਈਕਲ ਆ ਬਾਹਰ ਲਾਤਾ।
ਬਸ ਸਰਿਆ ਪਿਆ। ਉਹ ਕੋਈ ਪਟਾਏਗਾ ਕਿ ਟੱਟੀ ਕੱਚਾ ਕੇ ਬਸ।
ਤੂੰ ਪਟਾਏਂਗਾ ਕਿ ਨਾ
ਆ ਜਾਓ, ਪਟਾਉਣੀ ਆ, ਪਟਾਉਣ ਵਾਸਤੇ ਆਖਿਆ ਤੈਨੂੰ।
ਅੰਦਰ ਕਰ ਗੱਡੀ, ਅੰਦਰ ਕਰ।
ਅੰਦਰ?
ਹਾਂ, ਕੋਈ ਝਰੀਟ ਮਾਰ ਜੇ ਨਾ ਜਾਨੀ ਸੀਸਾ ਭੰਨ ਜੇ।
ਉਹ ਤਾਂ ਮਾੜੇ ਮਾੜੇ ਨਾਲ ਲੇਟ ਗਏ ਹਨਾ।
ਤੁਹਾਡੀ ਹਿੰਮਤ ਹੈ, ਖਿੱਚ ਦੋਗੇ ਕੰਮ?
ਲੈ
ਲੈ ਵਾਹ, ਉਹ ਤੇਰੇ ਤਾਂ ਹੁਣ ਮਰੂ ਬਟੇਥੀ ਤੇ।
ਤੂੰ ਬਾਬਾ ਉਹ ਕਹਿਣਾ ਓਏ, ਉਹ ਕਹਿਣਾ ਹਾਂ ਹੂ ਲਾ ਦੂੰ ਕਹਦੇ ਮੈਂ।
ਅੱਛਾ ਹੋ ਓਏ ਆ ਜਾ।
ਹਾਂ, ਉਹ ਤਾਂ ਫਿਰ ਪਹਿਲਾਂ ਹੁਆ ਮੰਨ ਗਿਆ, ਦਿਨੋਂ ਦਿਨ ਫਰਕ ਪਈ ਜਾਂਦਾ।
ਹਾਂ
ਹਾਂ,
ਆਹ ਕਤੀ ਹਿੜ ਜਾ, ਤੂੰ ਵੀ ਬੰਨ ਰੱਖਿਆ ਬਈ ਹੈ।
ਕਾਹਦਾ ਕਤੀੜ ਬਾ ਓਏ ਤੇਰੇ ਪੰਜ ਹਜ਼ਾਰ ਰੁਪਇਆ ਲਾਇਆ।
ਅੱਛਾ ਜੀ, ਜਾਨਵਰ ਚੰਗਾ,
ਓਏ ਉਰੇ ਰਹਿ ਯਾਰ, ਵੱਢ ਲੂਆ।
ਹਾਂ, ਹੱਥ ਮਿਲਿਆਉਂਦਾ ਐ ਕਿਉਂ ਕਰੀ ਇਹਨੇ
ਜੰਗਲੀ ਜਾਨਵਰ ਦਾ ਬੱਚਾ। ਹੱਥ ਮਿਲਿਆ, ਹਾਂ
ਮਿਲਿਆਊਗਾ
ਓਏ ਵੱਢ ਲੂ ਯਾਰ
ਹੱਥ ਮਿਲਿਆ।
ਨਾਲੇ
ਹਾਂ ਨਹੀਂ, ਜਾਨਵਰ ਸਿਆਣਾ
ਤੈਨੂੰ ਉਹੀ ਗੱਲ ਤੇ। ਉਹ ਡੱਕਿਆ ਨਾ ਜਦੋਂ ਉਹਨੂੰ ਕੁ- ਕੁੱਤੇ ਨੂੰ ਚੁੰਬੜੀ ਜਾਂਦਾ ਤੂੰ ਬਈ ਇੱਥੇ ਕਰ ਕੋਈ ਇੱਕ ਕਰਨਾ।
ਤਾਂ
ਕਿੱਥੇ ਪੱਟਣੀ ਆ ਬਾਬਾ?
ਇੱਥੇ ਪੱਟਣੀ ਇੱਥੇ।
ਤੇ ਦੂਜੀ
ਇਹ ਤੂੰ ਐ ਲਾ ਲਾ,
ਹੈਂ, ਉਹ ਕੰਜਰ ਪਹਿਲੇ ਇੱਕ ਤਾਂ ਪੱਟ ਦਿਓ।
ਦੂਜੀ ਇੱਕ ਤਾਂ ਗਈ।
ਹਾਂ
ਇਹ ਤਾਂ ਤੂੰ ਐ ਲਾ ਲਾ, ਜਾਨਵਰ ਦਾ ਪਤਾ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਮੋਹ ਕਰਦਾ।
ਹਾਂ
ਹੂੰ
ਮੈਨੂੰ ਐ ਲੱਗਦਾ ਪਿਛਲੇ ਜਨਮ ਚ ਤੇਰਾ ਭਾਈ ਹੋਵੇ ਕੁੱਤਾ।
ਹੈਂ, ਉਹ ਭਾਈ ਉਹ ਮਰੀ ਇਹਨੇ।
ਮੰਨ ਗਿਆ, ਸੇਵਾ ਕਰ ਲਾ। ਮੈਂ ਇਹ ਚੀਜ਼ਾਂ ਪੜ੍ਹ ਚ ਪੜ੍ਹੀ ਹੈ, ਵਿੱਦਿਆ ਸ਼ਾਸਤਰ ਲੈ ਸਾਰੀ ਵਿੱਦਿਆ
ਅੱਛਾ ਅੱਛਾ,
ਹਾਂ ਨਾ ਦੱਸਦਾ ਹੁੰਦਾ ਸੀ ਬਾਬਾ ਮੈਨੂੰ, ਕਹਿੰਦਾ ਪੜਿਆ ਤਾਂ ਮੈਂ ਬਾਹਲਾ।
ਦਾ ਗਿਆਨ ਆ, ਕਾਲੇ ਇਲਮ ਦਾ। ਇਹ ਕੁੱਤਾ ਤੇਰਾ ਭਾਈ ਆ, ਮੰਨ ਜਗਾ।
ਕਿਉਂ ਯਾਰ ਪਕਾਈ ਮਰੀ, ਜਿਹੜਾ ਤੂੰ ਕੰਮ ਕਰਨਾ ਉਹ ਕਰ।
ਹਾਂ, ਬੱਚਿਆਂ ਨੇ ਕੋਈ ਨਹੀਂ ਦਿੱਤਾ।
ਕੁੱਤਾ ਬੱਚਾ ਕਿਵੇਂ ਦੇ ਦੂਗਾ?
ਅੱਛਾ, ਮੈਂ ਕਿਹਾ ਕਿਤੇ ਮਤ
ਇੱਕ ਗੱਲ ਹੋਰ ਆ,
ਘੱਟ ਖਾ ਲਿਆ ਕਰੋ।
ਨਹੀਂ, ਮੈਂ ਤਾਂ
ਇੱਕ ਗੱਲ ਹੋਰ ਆ, ਇਹਨੂੰ ਚਾਹੇ ਫੱਫੜ ਕਹਿ ਲਾ ਮੈਂ ਬਾਬਾ, ਸਾਨੂੰ ਪੰਜ ਸੱਤ ਹਜ਼ਾਰ ਰੁਪਏ ਉਹੀ ਦੇ ਦੇ, ਕੀ ਖੂਹੀਆਂ ਪਟਾਏਗਾ ਤੂੰ?
ਗੱਲ ਪੱਕੀ ਆ,
ਕਾਹਦਾ ਦੇ ਦੇ
ਹੋਰ
ਬੇਇੱਜ਼ਤੀਆਂ ਕਰਾਏਗਾ, ਸ਼ਕੀਰੀ ਦਾ ਕੰਮ ਆ
ਐ, ਕੋਈ ਅੱਕਾ ਨਾ ਲੱਗਦੇ ਐ।
ਹੋਰ
ਯਾਰ।
ਅੱਛਾ,
ਰਿਸ਼ਤੇਦਾਰੀ ਦਾ ਕੰਮ, ਖੂਹੀਆਂ ਪੱਟਦੇ ਸੋਹਣੇ ਲੱਗਾਂਗੇ ਹੈਂ।
ਦਮ ਦਮ ਲੈ ਲਈਏ ਦਮ। ਬਹਿ ਜਾ ਬੰਤ, ਕੁਰਸੀ ਲੈ ਲੈ। ਅਰੇ ਕੁਰਸੀ ਲੈ ਲੈ ਵੀ ਰਿਸ਼ਤੇਦਾਰਾ, ਬਹਿ ਜਾ, ਕੋਈ ਸੁਣਾ ਗੱਲ ਬਾਤ, ਚਾਹ ਨਹੀਂ ਕਰਾਈ।
ਕਾਹਦੀ ਕੁਰਸੀ ਲੈ ਲੈ? ਚਾਹ ਵੀ ਕਰਾਵਾਂਗੇ, ਕੋਈ ਕੰਮ ਤਾਂ ਕਰੋ।
ਸਿੱਧੀ ਕਹਿ ਵੀ ਖੂਹੀਆਂ ਪੱਟ ਦੋ, ਚਾਹ ਨਾ ਪਾਣੀ।
ਹਾਂ, ਅਸੀਂ ਨਾ ਭਰਾਵਾ ਰਿਸ਼ਤੇਦਾਰਾ ਤੇ ਮਤਲਬ ਵੀ ਪੰਜ ਚਾਰ ਦਿਨਾਂ ਦੀ ਗੱਲ ਹੋਊ ਖਾਣੀ।
ਹੂੰ ਅੱਛਾ।
ਅਸੀਂ ਭਾਈ ਨਸ਼ਾ ਲੈ ਕੇ ਆਈ ਹੈ ਤੇ ਖਾਲੇ ਨਹੀਂ, ਉਹ ਗੱਲ ਖਾਲੇ ਖਾਲ ਮੈਂ ਤੇ ਪਾਲਿਆ ਤੇ ਗਾਹਾਂ ਭੈਣ ਦੇ ਯਾਰ ਦਾ ਨਾ ਮਾਤਰ ਐਂ ਲੱਗੇ ਵੀ ਕੋਈ ਬੰਦਾ ਖੜਾ।
ਹੂੰ। ਨਸ਼ੇ ਤੋਂ ਬਿਨਾਂ ਹੋਰ ਵੀ ਕੰਮ ਕਰ ਲਿਆ ਕਰੋ ਕੋਈ। ਹੂੰ। ਅੱਛਾ, ਮੂਹਰੇ।
ਹਾਂ, ਰਾਤ ਦਾ ਬਾਰਾਂ ਇੱਕ ਦਾ ਟਾਈਮ।
ਅੱਛਾ।
ਤੇ ਭਰਾਵਾ ਪਾਲਾ ਡਰ ਗਿਆ, ਮੈਨੂੰ ਕਹਿੰਦਾ ਹੁਣ ਕਿਵੇਂ ਕਰੀਏ?
ਹੂੰ। ਅੱਛਾ।
ਇਸ
ਤੇ ਭਰਾਵਾ ਮੈਂ ਤਾਂ ਇਲਮ ਉਲਮ ਜਾਣਦਾ ਸੀ।
ਕੀ ਇਲਮ ਜਾਣਦਾ ਸੀ?
ਸਿੰਘਾਂ ਵਾਲੀ ਭੂਤਨੀ, ਐਡੇ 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 ਸਿੰਘ ਮੇਰੇ ਸਹੁਰੇ ਜਦੋਂ ਪੁੱਜਾ ਆਵੇ ਛਪੱਟੇ ਸਾਡੇ ਬੰਨੀ।
ਚੰਗਾ ਵਾਲੀ ਮੈਂ ਤਾਂ ਕਦੇ ਸੁਣੀ ਨਹੀਂ। ਹੂੰ। ਅੱਛਾ,
ਮੈਂ ਤਾਂ ਡਰ ਗਿਆ ਬਾਬਾ।
ਹਾਂ,
ਲਵੇਟਤੀਆਂ ਹੋਣਗੀਆਂ ਨਿੱਕਰਾਂ।
ਨਾ ਨਿੱਕਰਾਂ ਤਾਂ।
ਜਦੋਂ ਮੈਂ ਮਾਰਿਆ ਧਰ ਕੇ ਦਾਜੂ, ਦਾਜੂ ਨੇ ਫਿਰ ਮੈਂ ਨਾ ਭੱਜਿਆ, ਦਾਜੂ ਮਾਰਿਆ,
ਹੂੰ। ਹੂੰ। ਭੱਜ ਲਿਆ ਫਿਰ ਤੂੰ। ਹੂੰ।
ਹੂੰ
ਅੱਛਾ।
ਮੈਂ ਸਿੰਘ ਬੰਨਾ, ਕੰਨ ਬੰਨਾ, ਕੁੰਡ ਬੰਨਾ, ਦਾਜੂ ਮਾਰਿਆ ਧਰ ਕੇ ਮੁੱਧੀ ਮਾਰੀ, ਫੜ ਕੇ
ਹੂੰ। ਅੱਛਾ। ਅੱਛਾ।
ਹੂੰ।
ਲੱਤਾਂ।
ਹੂੰ।
ਮੈਂ ਪਾਲੇ ਨੂੰ ਆਖਾਂ ਪਰੇ ਹੋ ਜਾ, ਤੈਨੂੰ ਨੀ ਰਾਹ ਦਿੰਦੀ।
ਅੱਛਾ।
ਕਈ ਵਾਰੀ ਇਹ ਜਿਹੀਆਂ ਚੀਜ਼ਾਂ ਵੀ ਟੱਕਰ ਜਾਂਦੀਆਂ। ਮੈਂ ਕੰਮ ਇਲਾਜ ਦਾ ਵੀ ਕਰਦਾ, ਤੁਹਾਡੇ ਘਰੇ ਵੀ ਚੀਜ਼ ਜਾਣਦਾ ਫਿਰ।
ਅੱਛਾ। ਕੋਈ ਕੰਮ ਛੱਡਿਆ ਤੂੰ? ਉਹ ਕੀ ਤੂੰ ਵੇਚਦਾ ਖੂਹੀਆਂ, ਤੂੰ ਪੜਦਾ
ਉਹ ਪੜਿਆ ਹੈ ਬਾ, ਸਾਰਾ ਕੁਝ
ਹਾਂ
ਕੰਜਰ ਕੰਜਰਾ, ਕੋਈ ਕੰਮ ਛੱਡ ਵੀ ਦੇ।
ਜਾਣਦਾ, ਮੈਨੂੰ ਦੱਸਦਾ ਆਉਂਦਾ ਸੀ।
ਪਾਲਿਆ ਆ ਪਾਲਿਆ।
ਉਹ ਇੱਕ ਗੱਲ ਹੋਰ ਆ, ਇਹਨੇ ਪਹਿਲਾਂ ਇਹ ਪਹਿਲਾਂ ਸਾ- ਸਾਡੇ ਘਰ ਕੰਨੀ ਵੀ ਗਿਆ ਸੀ, ਉਹ ਵੀ
ਹੂੰ। ਅੱਛਾ।
ਹਾਂ,
ਦੱਸਦਾ ਇਹ। ਹਾਂ
ਅੱਛਾ।
ਆਪਣੀ ਤਾਂ ਦੇਖ ਛਤੀਰੀ ਦਾ ਕੰਮ, ਆਪਾਂ ਕਿਹੜਾ ਕੁਛ ਲੈਣਾ।
ਹਾਂ ਹਾਂ ਹਾਂ
ਕੋਈ ਚੀਜ਼ ਹੈ ਇਹਨਾਂ ਦੇ, ਮੈਂ ਕਿਹਾ ਇਲਾਜ ਕਰਾ,
ਹਾਂ।
ਅੱਛਾ।
ਇਲਾਜ ਤਾਂ ਕਰਾਉਣਾ ਪਊ।
ਇਹ ਇਹਨੂੰ ਇਹ
ਅਸੀਂ ਤਾਂ ਕਰਾਉਂਦੇ ਨਹੀਂ ਤੇ ਜਿਹੜੀ ਖੂਹੀ ਪੱਟੀ ਤੂੰ ਪੱਟ।
ਉਹ ਬਾਬਾ ਇੰਨਾ ਜਾਣਕਾਰ ਹੈ ਇਹ, ਜੋ ਘਰੇ ਵੜਦਾ ਨਾ ਚੀਜ਼ ਜਾਣ ਜਰਕ
ਆਹੋ। ਹੂੰ।
ਆਏ ਮੂਹਰੇ ਮੇਰੇ ਤਾਂ
ਤੈਨੂੰ ਦੱਸ।
ਅੱਛਾ।
ਹਾਂ
ਫੋਟੋ ਬਣ
ਹਾਂ
ਹਾਂ।
ਜਾਂਦੀ ਆ।
ਹਾਂ। ਹੂੰ।
ਛੋਟੇ ਇੱਕ ਤਾਂ ਚੱਲਦਾ ਕੰਧਾਲੇ ਵਾਲਾ, ਪੁਰਾਣੀ ਪੁਰਾਣੀ ਗੱਡੀ ਹੋਊ, ਬਜ਼ੁਰਗਾਂ ਦੀ ਮੰਨ ਜਾ।
ਕੀ ਗੰਧਾਲੇ ਵਾਲਾ? ਸਾਡੇ ਕੋਈ ਗੱਦੀ ਨਹੀਂ। ਹਾਂ।
ਤੇਰਾ ਕੋਈ ਚਾਚਾ ਵੱਡੇ ਥੋਂ ਛੜਾ ਤਾਂ ਨਹੀਂ ਮਰਿਆ?
ਮਰਿਆ।
ਮਰਿਆ ਨਾ?
ਕਿਉਂ ਏ?
ਆ ਆ ਖੜਾ ਖੁੰਡਾ ਲਈਆਂ ਖੜਾ।
ਆ,
ਕਿੱਥੇ ਕਿੱਥੇ ਆ ਜੀ ਨਾ?
ਆਏ ਨਹੀਂ,
ਤੈਨੂੰ ਨਹੀਂ ਦੀਦਾ।
ਹਾਂ।
ਆ ਖੜਾ ਕਰਮਾਂ ਵਾਲਾ, ਤੇਰਾ ਦਬਾਊਂ ਸਾਰਾ ਕੁਛ, ਫਿਕਰ ਨਾ ਕਰ।
ਹਾਂ।
ਹੂੰ।
ਨਾਲ ਦੇਖ ਲੈ ਬਾ- ਬਾਟੀ ਵਾਲੀ ਖੜੀ ਆ।
ਕੀ ਬਾਟੀ ਵਾਲੀ?
ਇੱਥੇ ਕੋਈ ਬੁੜੀ ਸੀ, ਉਹ ਬਾਟੀ 'ਚ ਦਾਲ ਲੈਣ ਆਉਂਦੀ ਹੁੰਦੀ ਤੁਹਾਡੇ ਘਰੇ, ਪੁਰਾਣੀ ਗੱਲ ਯਾਦ ਕਰ।
ਹੂੰ। ਅੱਛਾ। ਹੂੰ।
ਇਹਨੇ ਕਰਿਆ।
ਕੱਲੀ ਸੀ ਤੇ ਉਹ ਬੁੜੀ ਹੋ ਗਈ, ਕਾਲ ਚਲਾਣੇ ਕਰ ਗਈ।
ਅੱਛਾ।
ਤੇ ਉਹ ਖੜੀ ਹੈ, ਕਹਿੰਦੀ ਦਾਲ ਪਾਓ ਬਾਟੀ ਲਈ।
ਤੂੰ ਫਿਰ ਕਾਲਜ ਤੇ ਹੁਣ ਕਾਹਦੀ ਬਾਟੀ?
ਕੋਈ ਨਹੀਂ ਮਾਈ, ਤੇਰਾ ਵੀ ਕਰਾਂਗੇ ਕਰਾਂਗੇ।
ਹੂੰ।
ਇਹ ਦੋ ਚੀਜ਼ਾਂ ਰੋਕ ਲਾਉਣੀ ਪਊ ਇਹ ਚੀਜ਼ਾਂ ਤੇ ਯਾਰ,
ਕਾਹਦੀ?
ਇੱਕ
ਅਸੀਂ
ਧੱਕਾ ਕਰੂ ਘਰੇ।
ਇੱਕ ਗੰਧਾਲੇ ਵਾਲਾ, ਇੱਕ ਬਾਟੀ ਵਾਲੀ।
ਸਾਨੂੰ ਤਾਂ ਲੋੜ ਨਹੀਂ ਯਾਰ।
ਹਾਂ, ਦੋ ਨੇ ਗੰਧਾਲੇ ਵਾਲਾ ਤੇ ਬਾਟੀ ਵਾਲੀ ਇਕੱਠੇ ਚੱਲਦੇ ਆ।
ਹਾਂ, ਦੋ ਚੀਜ਼ਾਂ। ਹਾਂ।
ਅੱਛਾ।
ਇਹ ਮੈਨੂੰ ਰੋਕ ਲਾਉਣੀ ਪਊ।
ਮੈਨੂੰ ਕਿਉਂ ਨਹੀਂ ਦੀਨੇ ਫਿਰ? ਮੇਰੇ ਕੋਲ ਹੈਗਾ
ਤੈਨੂੰ ਨਹੀਂ ਨਾ।
ਸਾਡੀ ਸ਼ਾਸਤਰ ਵਿੱਦਿਆ ਤੈਨੂੰ ਕਿਵੇਂ ਨਹੀਂ ਜਾਣੀਆਂ?
ਆ, ਹੈਗਾ ਗੰਧਾਲਾ ਮੇਰੇ ਕੋਲੇ।
ਲੈ ਗੰਧਾਲਾ ਮਰੀ ਜੰਨਾ। ਤੂੰ ਐਂ ਕਰ, ਖੂਹੀ ਦਾ ਚਲਾ ਗਿਆ ਕੰਮ, ਐਂ ਕਰ ਦਸ ਰੁਪਏ ਤੇ ਕਲੀ ਲਿਆ ਪਾਉਣੀ ਪਊ ਯਾਰ।
ਹੂੰ। ਹੂੰ। ਹਾਂ। ਕਿਉਂ? ਕੋਦੀ ਗਲੀ ਪਾਉਣੀ ਪਊ?
ਲੈ ਇਹ ਛਕੇ ਫੇਰ ਫੁੱਟ ਦਾ ਕੀ ਪਤਾ ਲੱਗੂ ਤੈਨੂੰ?
ਕਲੀ ਤਾਂ ਹੋਰ
ਕਲੀ ਨੂੰ ਇੱਥੇ ਮੰਤਰੀ ਨੇ ਆਉਣਾ ਹੈ।
ਉਹ ਬਾਬਾ ਕਲੀ ਤੇ ਗੁੜ ਚੌਲ।
ਉਹ ਨਹੀਂ ਹੁੰਦਾ। ਗੁੜ ਚੌਲ ਸਵਾ ਸੌ ਰੁਪਈਆ
ਹੂੰ ਹੂੰ
ਹਾਂ, ਸ- ਨਾ ਨਾ।
ਹੈ, ਸਵਾ ਪੰਜ ਸੌ, ਸਵਾ ਪੰਜ ਸੌ ਵਧਾਤਾ ਹੁਣ, ਵਧਾਤਾ।
ਹਾਂ, ਸਵਾ ਪੰਜ ਸੌ। ਹਾਂ, ਵਧਾ ਤਾ।
ਬਾਬੇ ਵੀ ਤੈਨੂੰ ਪਤਾ ਗਾਂ ਦੀ ਗਾਂ ਬਾਲੇ ਪਰਿਵਾਰ ਵੱਧ ਗਿਆ
ਅੱਗੇ ਅੱਗੇ ਵਧੀ ਜਾਂਦੇ ਆ। ਹਾਂ,
ਚਲੋ ਤਾਂ ਉਧਰੋਂ ਕੱਟੇ ਜਾਣਗੇ ਪਟਾਈ ਚੋਂ।
ਬਾਬਿਆਂ ਦਾ। ਉਹ ਕਾਹਦੇ ਕੱਟੇ
ਕਿੱਧਰੋਂ ਕੱਟੇ? ਹਾਂ, ਉਹ ਤਾਂ ਸਾਡੇ।
ਤੇ ਹੋਰ ਹੁਣ
ਜਾਣਗੇ ਯਾਰ, ਫਿਰ ਕਲੇਸ਼ ਯਾਰ ਪਹਿਲਾਂ।
ਹਾਂ,
ਮੈਂ ਮੈਂ ਨਹੀਂ ਦਿੰਦਾ ਸਵਾ ਪੰਜ ਸੌ
ਲੈ ਯਾਰ, ਫਿਰ ਇਹ ਕੀ ਗੱਲ
ਫਿਰ ਇਹ ਤਾਂ
ਰੁਪਈਆ ਦਸ।
ਹੋ?
ਮੱਥਾ ਟੇਕੂਗਾ।
ਨਾ ਨਾ, ਰੁਪਈਆ ਦਸ ਧਰੂੰਗਾ।
ਹਾਂ,
ਜੇ ਤਾਂ ਕੋਈ ਆਦਾ ਕੰਮ ਚਲਾਉਣਾ ਚਲਾਓ, ਮੇਰੇ ਕੋਲ ਰਾਤ ਰਹਿਣ ਦਾ ਪ੍ਰਬੰਧ ਹੈ ਨਹੀਂ ਤੇ ਆਦਾ
ਨਾ ਰਾਤ ਰਾਤ ਤਾਂ
ਰਾਤ ਤਾਂ ਲੱਗੂਗੀ ਯਾਰ।
ਕਾਹਦੇ
ਲੈ
ਲੱਗੂਗੀ ਇੱਥੇ।
ਲੱਗੂ ਰਾਤ?
ਭਰਾਵਾ, ਗਾਂ ਅਸੀਂ ਘਰੇ ਨਹੀਂ, ਬਾਹਰ ਦੇ ਨਹੀਂ, ਰਾਤ ਲਾਉਣੀ ਪਊ ਨੇ।
ਨਾਲੇ ਤੈਨੂੰ ਉੱਥੇ ਕਹਿ ਕੇ ਆਈ ਸੀ ਵੀ ਰਾਤ ਰਹਾਂਗੇ ਤੇਰੇ ਕੋਲੇ।
ਤੈਨੂੰ ਇਹ ਗੱਲ ਕਹੀ ਸੀ ਵੀ ਤੇਰਾ ਕੰਮ ਕਰਕੇ ਜਾਵਾਂਗੇ,
ਹਾਂ,
ਤੇ ਕੰਮ ਕਰੋਗੇ ਤਾਂ ਫੇਰ ਹੀ ਹੈ।
ਚਲਾਉਣੇ ਚਲਾਉਣੇ ਕੰਮ ਕਰਕੇ ਜਾਵਾਂਗੇ ਭਾਈ, ਰਾਤ ਲਾਵਾਂਗੇ, ਕੋਈ ਚੀਜ਼ ਆ ਤੇਰਾ ਉਹ ਵੀ ਇਲਾਜ ਕਰੂੰ
ਹੂੰ ਮੈਂ ਤਾਂ ਲੋੜ ਨਹੀਂ ਲਾਜ ਦੀ, ਜੇ ਤਾਂ ਕੂਹੀ ਪੱਟੋਗੇ ਤਾਂ ਰਾਤ ਰੱਖੂ ਤੇ ਨਹੀਂ ਆਦੀ ਐਂ ਕਰ ਪਾ ਲਿਆ ਗੱਡੀ ਮੋੜ
ਨਾ ਪੱਟਾਂਗੇ। ਤੂੰ ਐ ਕਰ,
ਨਾ ਨਾ, ਗੱਡੀ ਨਹੀਂ।
ਤੇ ਆਦੇ ਪਿੰਡ ਨੂੰ ਜਾ।
ਤੂੰ ਐ ਕਰ, ਲੀੜੇ ਬਦਲਿਆ, ਮੜੀ ਲਾਸ਼ ਖਿੱਚੀ ਜਾਈ ਹੈ।
ਹਾਂ, ਕਿਉਂ ਤੇਰੀ ਭੈਣ ਚੋਦੀ ਐ, ਮੈਂ ਲਾਸ਼ ਖਿੱਚਾਂ?
ਲਾਸ਼ ਤਾਂ ਫਿਰ ਬੰਦਾ ਘੱਟ ਆ ਯਾਰ,
ਵਾਹ ਬੰਦਾ ਅੱਛਾ ਦੋ ਹੈਗੇ ਤਾਂ ਦੋ ਜਣੇ
ਉਹ ਮੇਰੇ ਤਾਂ ਹੱਥ ਹੱਥਾਂ ਤੇ
ਸਾਡੇ ਤਾਂ ਹੱਥਾਂ ਤੇ ਵਾਢੇ
ਤੇ ਫਿਰ ਤੇ ਲੈਣ
ਉਹ
ਪੈਂਦੇ ਆ।
ਕੀ ਆਏ ਹੋ?
ਉਹ ਐ ਮਾੜਾ ਮੋਟਾ ਹਰੇਕ ਹੀ ਲੱਗਦਾ ਨਾਲ ਐ।
ਨਾ ਨਾ, ਮੈਂ ਨਹੀਂ ਲੱਗਦਾ।
ਫਿਰ ਜੇ ਐ ਕਰਕੇ ਸਾਡੇ ਕੋਲ ਮਸ਼ੀਨ ਆ, ਜੇ ਮਸ਼ੀਨ ਨਾਲ ਪੱਟ ਜਗੀ ਕਈ ਹੋਈ ਆ, ਭੇਜੀ ਆ ਬਾਹਰ
ਹੂੰ ਕਿਹੜੀ ਮਸ਼ੀਨ ਹੈ ਤੇਰੇ ਕੋਲੇ? ਕਿਉਂ ਪੈਂਦਾ ਗੱਪ
ਸੱਦ ਲਾਂਗੇ ਫੋਨ
ਹੈ,
ਮਰੀ ਜਾਂਦਾ।
ਕਰਕੇ, ਸੱਦ ਲਾਂਗੇ ਆਪਾਂ ਫੋਨ।
ਮਸ਼ੀਨ ਨਾਲ ਪਟਾ ਦਈਏ ਹਨਾ।
ਹਾਂ ਹਾਂ,
ਹੂੰ ਤੂੰ ਤਾਂ ਪੱਟਤੀ।
ਮਸ਼ੀਨ ਦੀ ਫਿਰ ਪਟਾਈ, ਮਸ਼ੀਨ ਦੀ ਪਟਾਈ ਵਾਲੀ ਆ, ਅਸੀਂ ਤਾਂ ਨਹੀਂ ਉਹ ਬਾਹਰ ਲੈ ਕੇ ਚੱਲਦੀ ਆ।
ਅੱਛਾ,
ਉਹਦੀ ਤਾਂ ਦੋ ਸੌ ਰੁਪਇਆ ਸਕੁਏਅਰ ਫੁੱਟ ਆ, ਮਤਲਬ ਉਹ ਬਾਹਰ ਭੇਜੀ ਹੋਈ ਆ।
ਠੀਕ ਹੈ ਠੀਕ ਹੈ। ਹੂੰ, ਦੋ ਤਿੰਨ ਬੰਦੇ ਉੱਤੇ ਰੱਖੇ ਹੋਣਗੇ।
ਉਹ ਬੰਦੇ ਤਾਂ ਰੱਖਣੇ ਪੈਂਦੇ, ਉਹ ਦਿਨ ਰਾਤ ਚੱਲਦੀ ਆ।
ਹਾਂ, ਕੰਮ ਬਹੁਤ ਸੋਹਣਾ ਚਲਾਇਆ ਨਾ ਤੂੰ।
ਲੈ ਫਿਰ ਕਹੀ ਲਿਆ ਆਪਣਾ ਰਿਸ਼ਤੇਦਾਰ ਲੱਗੇ ਟੱਕ ਪਈ।
ਲੈ
ਕਹੀ ਦੀ ਕਰਨ ਸੱਬਲ ਨਾਲ ਲਾਉ
ਤੇ
ਨਾ ਨਾ ਕਹੀ
ਲੱਗਿਆ।
ਮਾਸੀ ਆ ਗਈ, ਮਾਸੀ ਕੋਲ ਜਾ ਮੜਾ ਜਾ।
ਕਿਹੜੀ ਮਸਤੀ ਹੋ ਗਈ, ਟੱਕਰਿਆ ਨਹੀਂ।
ਉਹਦੇ ਵੀ ਨੀ ਟੱਕਰਿਆ ਯਾਰ, ਕੋਈ ਗੁੱਸਾ ਕਰੂ।
ਹਾਂ, ਮਾਸੀ ਖੁਸ਼ ਹੋ ਜੂਗੀ, ਦੇਖ ਕਿੱਡਾ ਕੰਮ ਤੋਰਿਆ।
ਉਹ ਗਾਂ ਨਾ ਗੱਲ ਕਰੀ, ਰਿਸ਼ਤੇਦਾਰ ਭੈੜਾ ਲੱਗ
ਤੇ ਫਿਰ ਤੂੰ ਪੈਂਦਾ ਯਾਰ ਮਾਸੀ ਕੋਲੇ ਕੀ ਲੈਣ ਜਾਣਾ, ਉਹਨੂੰ
ਆਪਾਂ ਕੀ ਕਰਨੀ ਆਣਾ
ਹੈਂ
ਕੋਈ ਪਛਾਣ ਆਉਂਦੀ ਹੈ?
ਬਾਬਾ, ਰਹਿਣ ਦੇ ਤੂੰ।
ਹਾਂ,
ਕਿ ਨਾ ਜਾਈਏ,
ਦੱਸ, ਤੂੰ ਦੱਸ ਹੀ ਨਾ, ਸਿਆਣ ਚ ਆਉਂਦੀ ਨੀ।
ਪਾਲਿਆ ਅਕਲ ਹੀ ਨਹੀਂ ਹੈਗੀ ਇਹਨੂੰ। ਹਾਂ,
ਸਿਆਣ ਕੀ ਨਾ ਆਵੇ ਹਨਾ।
ਹੋਰ ਹੋਰ
ਹੋਰ
ਫਿਰ ਐਂ ਕਰੀ, ਮੰਜਾ ਇੱਥੇ ਸਾਡਾ ਤਾਂ ਨਾ ਬੈਠ ਕੇ ਜੀ ਵੇਚ ਹੈਗਾ ਸਾਡੇ ਕੋਲੇ ਪਈ ਭਰਾਵਾ, ਕੱਲੇ ਦਾ ਕੋਈ ਕੋਈ ਚੀਜ਼
ਓਏ ਇੱਧਰ ਹੈਗਾ ਆਪਣੇ ਬੈੱਡ ਬਣੇ ਹੋਏ ਐ। ਮੈਂ ਕੋਲੇ ਕੀ ਕਰੂੰ?
ਉਹ ਨਹੀਂ।
ਦੱਬ ਲਿਓ ਯਾਰ ਕੋਲੇ।
ਨਾਲੇ ਤੂੰ ਕਹਿੰਦਾ ਮੈਂ ਚੀਜ਼ ਰੋਕ ਲੈਣਾ।
ਆਏ ਨਹੀਂ ਜੇ ਤਾਂ ਮੈਂ ਜਾਗਦਾ ਮੈਂ ਰੋਕ ਲੂੰ ਪਏ ਨੂੰ, ਮੈਨੂੰ ਚੀਜ਼ ਫਿਰ ਕਰੋਧ ਕਰਦੀ ਆ ਵੀ ਸਾਨੂੰ ਬਾਹਰ ਕੱਢਦਾ, ਪਏ ਨੂੰ ਦੱਬਦੀ ਹੈ ਕਿ ਨਹੀਂ ਬੋਲਿਆ।
ਹੂੰ ਅੱਛਾ, ਠੀਕ ਹੈ, ਚੱਲ ਤੂੰ ਕੰਮ ਛੇੜ ਯਾਰ,
ਹਾਂ, ਤੂੰ ਬਾਬਾ ਐਂ ਕਰ, ਥਾਲ ਥਾਲ ਚ ਪਾ ਕੇ ਲਿਆ ਜਿਹੜੇ ਚੀਜ਼ਾਂ।
ਹਾਂ, ਸਮਾਨ ਲਿਆ ਥਾਲ ਚ, ਇੱਕ ਤਾਂ
ਹਾਂ,
ਚੱਲ ਲਿਆਉਣਾ ਮੈਂ।
ਖੰਮਣੀ ਕਲੀ
ਹੂੰ ਖੰਬਣੀ ਕੀ ਕਰਨੀ ਹੈ?
ਖੰਮਣੀ ਉੱਤੋਂ ਦੀ ਐਂ ਕਹੋ ਕਰਾਂਗੇ।
ਖੁਸ਼ੀ ਦਾ ਦੇਣਾ ਯਾਰ,
ਹਾਂ
ਕਾਹਦਾ ਖੁਸ਼ੀ ਉਹਦੇ ਕਿਉਂ ਭਕਾਈ ਮਰਿਆ?
ਖੁਸ਼ੀ ਹੁੰਦੀ ਹੈ ਜਦੋਂ ਆਪਾਂ ਹੱਗਣ ਵਾਸਤੇ ਟੱਟੀ ਕਰੇ, ਖੁਸ਼ੀ ਨਹੀਂ ਹੋਊ?
ਅੱਛਾ, ਹੂੰ
ਹਾਂ।
ਕਿੱਥੇ ਤੂੰ ਤੁਰਿਆ ਫਿਰੇ, ਕੋਈ ਟੱਟੀ ਨਾ ਹੋਵੇ, ਕਿੱਥੇ ਹੱਗੇਗਾ?
ਕਿਆ ਹੋਇਆ? ਕਿਉਂ ਨਹੀਂ?
ਉਹ ਨਹੀਂ ਗੱਲ ਕਹਿਣ ਚ ਆ ਜਾਂਦੀ ਹੈ।